ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਫੇਰ ਜਾ ਕੇ ਮਤਲਬ ਆਪਾਂ ਵੀ ਪੂਰਾ ਉਤਰ ਗਏ ਕੁਦਰਤ ਦੀਆਂ ਹਦਾਇਤਾਂ ਤੇ, ਵੀ ਇਹਨਾਂ ਨੂੰ ਜਿਹੜੀ ਮਸ਼ੀਨਰੀ ਦਿੱਤੀ ਆ, ਦੁਨੀਆ ਦੇ ਪਹਿਲੇ ਬੰਦੇ ਆ ਜਿਹੜੇ ਇਹਨਾਂ ਨੇ ਕੰਮ ਲਿਆ ਜ਼ਿਆਦੇ ਤੋਂ ਜ਼ਿਆਦਾ।
ਸਭ ਤੋਂ ਵੱਧ ਚਲਾ ਲਈ।
ਇਹ ਚੀਜ਼ ਇਹ ਰੱਬ ਨਹੀਂ ਸਰਾਫ ਦੇ ਦਿੰਦਾ ਵੀ ਭੈਣ ਚੋਦਿਆ ਤੈਨੂੰ ਮਸ਼ੀਨਰੀ ਦਿੱਤੀ ਹੈ, ਤੂੰ ਕੰਮ ਕੰਮ ਕਿਉਂ ਨਹੀਂ ਲੈਂਦਾ ਓਏ?
ਹਾਂ। ਵੇ ਜਾਂਦਾ। ਮੈਂ ਤਾਂ ਦੇਖਿਆ ਬਾਲੀਆਂ ਦੇ ਤਾਂ ਨਾ ਜੰਗਾਲ ਹੀ ਲੱਗ ਜਾਂਦੀ ਆ।
ਲੈ ਉਹ ਫਿਰ ਰੱਬ ਉੱਥੇ ਥੋੜੀ ਪੜ੍ਹਨ ਦਿੰਦਾ ਗਾਹਾਂ, ਉਹ ਤਾਂ ਬੁੰਡ ਤੇ ਮਾਰਦਾ ਡਾਂਗ ਜਮਦੂਤ ਵੀ ਫੁੱਦੀ ਦੀਏ ਤੈਨੂੰ ਪੁਰਜਾ ਦਿੱਤਾ ਇਹ ਜਾਂ ਤੂੰ ਕੰਮ ਕਿਉਂ ਨਾ ਲਿਆ ਮਸ਼ੀਨਰੀ ਤੋਂ?
ਹਾਂ।
ਵੀ ਕਿਤੇ ਤੂੰ ਮਸ਼ੀਨਰੀ ਤੋਂ ਕੰਮ ਲੈਂਦੀ 20 ਬੰਦੇ ਖੁਸ਼ ਹੁੰਦੇ, ਤੇਰਾ ਦਰਗਾਹ ਚ ਹਰਾ ਸੀ।
ਕੋਈ ਰਾਜੇ ਰਾਣੇ ਤੇਰੇ ਪੇਟ 'ਚ ਪੈਦਾ ਹੁੰਦੇ।
ਹਾਂ, ਇਹ ਗੱਲਾਂ ਹੁੰਦੀਆਂ। ਹੁਣ ਮਤਲਬ ਵੀ ਮੈਨੂੰ ਉੱਥੇ ਜਾਂਦੇ ਨੂੰ ਸਿੱਧੀ ਮਤਲਬ ਜਗ੍ਹਾ ਮਿਲੂ ਵੀ ਭਾਈ ਉੱਥੇ ਲਿਖਿਆ ਜਾਊ, ਆਪਣੇ ਜਮਦੂਤ ਲਿਖਣਗੇ ਵੀ ਇਹਨੇ ਪੁਰਜੇ ਦੀ ਭੈਣ ਚੋਰਤੀ, ਇਹਨੇ ਛੱਡਿਆ ਕੱਖ ਨਹੀਂ, ਧੱਕੀ ਤੁਰਿਆ।
ਵੀ ਕਬਾੜ ਬਣਾਤਾ।
ਹਾਂ, ਵੀ ਭੈਣ ਦੇ ਲੰਨ ਨੇ ਖੜਕਾਤਾ, ਮਤਲਬ ਵੀ ਜਿਹੜਾ ਜੀ ਤੁਸੀਂ ਹਥਿਆਰ ਲਾਇਆ ਸੀ ਇਹ ਬੰਦਾ ਪਾਬੰਦ ਰਿਹਾ ਹੁਕਮਾਂ ਤੇ, ਉੱਥੇ ਹੁਕਮ ਲੈ ਕੇ ਤੋਰਦੇ ਆ ਵੀ ਤੈਨੂੰ ਗੇਅਰ ਬਕਸ ਦੇਵਾਂ ਓਏ, ਅਗਲਾ ਕਹਿੰਦਾ ਜੀ ਦੇ ਦਿਓ।
ਹਾਂ। ਅੱਛਾ।
ਵੀ ਕੰਮ ਲਏਗਾ, ਅਗਲਾ ਕਹਿੰਦਾ ਜੀ ਲਊਂ। ਫਿਰ ਉਹ ਦੂਜਾ ਹੁੰਦਾ ਤੇਰੇ ਵਰਗਾ, ਉਹ ਭਾਈ ਤੈਨੂੰ ਬੁੜੀ ਬਣਾ ਦੇ, ਕਹਿੰਦਾ ਬੁੜੀ ਵੀ ਤੇਰੇ ਕੋਠਾ ਕੁੰਡੀ ਲਾ ਦੇ, ਅਗਲੇ ਕਹਿੰਦੇ ਕੁੰਡੀ ਵੀ ਕੰਮ ਲਏਗੀ, ਕੰਮ ਲਊਂ ਜੀ।
ਅੱਛਾ।
ਜੇ ਗੱਲਾਂ ਸੁਣਦਾ ਡਰਾਈਵਰਾ ਓਏ?
ਦੇਖ ਭੈਣ ਦਾ ਲੰਨ ਕਿਵੇਂ ਕਰਦਾ ਹੈ ਨਾ।
ਹਾਂ, ਗੱਲਾਂ ਦਾ ਦੇਖ ਕਰਦਾ।
ਹਾਂ, ਕਿ ਸਮਾਧ ਬਣੂ ਮੇਰੀ।
ਹਾਂ, ਅਕੇ ਲੋਕ ਮੱਥਾ ਟੇਕਿਆ ਕਰਨਗੇ।
ਭੈਣ ਦਾ ਲੰਨਾ ਤੇਰੇ ਕੁੱਤੇ ਮੂਤੇ ਕਰਨਗੇ ਇੱਥੇ।
ਹਾਂ।
ਜੱਜ ਉਹ ਹੈ ਨਾ।
ਯਾਰ ਇਹਨੇ ਸੰਗ ਹੀ ਲਾ ਲਈ ਡਰਾਈਵਰ ਦਾ ਹੱਲ ਕੀ ਕਰਗੇ?
ਇਹ ਤਾਂ ਮੈਨੂੰ ਲੱਗਦਾ ਇਹਦੇ ਠੋਕਣਾ ਪਊ ਇਹਨੂੰ।
ਹੈਂ, ਇਹ ਲੱਤ ਬਾਂਹ ਤੋੜਨੀ ਪਊ ਹਨਾ।
ਟਪਾ ਦੇ ਮੈਂ ਤਾਂ ਕਹਿਣਾ।
ਓਨਾ ਚਿਰ ਨਹੀਂ ਖੜਦਾ ਇਹ।
ਬਸ ਤੂੰ ਕੱਲਾ ਹੈਗਾ ਯਾਰ।
ਹਾਂ।
ਮੇਰੇ ਸਾਹ ਦਾ ਗਲ ਗੁਲ ਦੱਬ ਦੇ ਰਾਤ ਨੂੰ।
ਉਹੇ ਜੀ ਉਹ ਆ ਬਾਇਤਲ ਭੈਣ ਦੀ ਲੰਨ ਲੈਣੀ ਰੋਜ਼ ਉਹ ਚੱਲ ਪੈਂਦੀ ਆ।
ਹਾਂ ਲੈ ਦੇਖ ਲੈ ਯਾਰ ਹਨਾ।
ਹਾਂ, ਇਹਦਾ ਨਹੀਂ ਢਿੱਡ ਭਰਦਾ।
ਭੈਣ ਚੋਦ ਰੋਜ਼ ਦਾ ਕੰਮ ਆ ਯਾਰ ਡੇਲੀ ਦਾ।
ਹਾਂ, ਡੇਲੀ ਦਾ ਕੰਮ ਆ ਇਹਨਾਂ ਦਾ ਰੋਜ਼ ਦਾ।
ਜਵਾਕ ਬਰਾਬਰ ਦੇ ਹੋ ਰਹੇ ਆ ਨਾ।
ਉਹੀ ਤਾਂ ਗੱਲ ਹੈ, ਲੈ ਕੇ ਮੇਰੀ ਸਮਾਧ ਬਣੂ ਇੱਥੇ, ਆਪਾਂ ਅਮਰ ਹੋ ਜਾਂਗੇ। ਕਿਉਂ ਭੈਣ ਦੀ ਫੁੱਦੀ ਕੁਰਬਾਨੀ ਦਿੰਦੇ ਹੋ ਨਾ ਤੁਸੀਂ ਦੇਸ਼ ਪਿੱਛੇ।
ਦੇਖ ਲੈ। ਅਕੇ ਚੌਲਾਂ ਦੇ ਕੜਾਹੇ ਤੇ ਗੱਡੀਆਂ ਖੜਿਆ ਕਰਨੀਆਂ।
ਹਾਂ, ਭੈਣ ਦਾ ਫੁੱਦਾ ਚੜਿਆ ਕਰੂ ਸੋਡੀ ਦਾ।
ਭੈਣ ਦੀ ਫੁੱਦੀ ਅਮਰ ਨੂੰ ਤੂੰ ਆ ਗਿਆ।
ਡਰਾਈਵਰਾ, ਮੈਂ ਕਹਿੰਦਾ ਘੇਰ ਗਏ ਇਹਨਾਂ ਨੂੰ।
ਹਾਂ, ਮੈਂ ਤਾਂ ਕਹਿੰਦਾ ਅੱਜ ਕਹੀ ਨਾ ਵੱਢ ਨਾ ਦੇਵਾਂ।
ਹੈਂ,
ਵੱਢ ਦੇਣਾ ਦੋਨਾਂ ਨੂੰ ਭੈਣ ਦੀ ਲੰਨ ਲਵੇ।
ਕੋਈ ਤਾਂ ਕੰਮ ਕਰਨੀ ਪਊਗਾ ਕਿ ਜੱਕਾ ਜੋੜਨ ਦੇ।
ਕਿਹੜਾ ਜੱਕਾ ਜੋੜਨ ਦੇ ਇਹਨਾਂ ਨੂੰ, ਫੇਰ ਚੱਲਾਂਗੇ ਉੱਤੇ।
ਫੇਰ ਚੱਲ ਗਏ ਹਨਾ, ਵਿਚਾਲੋਂ ਕਢਾਵਾਂਗੇ।
ਹਾਂ,
ਐ ਮੇਰੇ ਸਾਲੇ ਨੂੰ ਕੀ ਪਤਾ ਲੱਗੂ ਹੈਂ।
ਵਿੱਚ ਵੱਢ ਨਾ ਦੇ ਕੇ ਯਾਰ, ਵਿੱਚ ਵੱਢ ਦਿੰਨੇ ਆ।
ਵੱਢ ਕੀ, ਮੈਂ ਤਾਂ ਕਹਿੰਦਾ ਤੂੰ ਢਾਹ ਲਈ ਇਹਨੂੰ ਤੇ ਉਹ ਬੈਤਲ ਨਾਲ ਮੈਂ ਦੇਖੂੰ, ਦੋ ਹੱਥ ਬੁੰਡ ਚ ਦੇ ਦੂੰ ਤੇ ਖੁੰਡਾ ਵੀ ਇੱਥੇ ਬੜੀਆਂ ਦੁਆ ਹਿਸਾਬ ਲੈ।
ਹਾਂ, ਮੈਂ ਤਾਂ ਕਹਿੰਦਾ ਲੱਗੇ ਨਾ ਭੱਜ ਇਹਦੀ, ਮੈਂ ਕਹਿੰਦਾ ਗਦੈਲੇ ਵਰਗੀ ਪਈ ਆ ਠੋਕ ਅੱਜ, ਬੜਾ ਨਜ਼ਾਰਾ ਆਊ।
ਆਪਾਂ ਭੜਕਾਈਏ ਦੋਨੇ, ਨਜ਼ਾਰਾ ਆ ਜੂ ਹਨਾ ਓਏ।
ਭੈਣ ਦਾ ਡੜੇ ਤਾਂ ਚਿੱਤੜ ਹੈ, ਤੈਨੂੰ ਤੇ ਮਰਦਾ ਹੈ।
ਸਹੀ ਗੱਲ ਐ। ਹਾਂ, ਘੋੜੀ ਲੈ ਬਣਾ ਤੇ ਧੱਕੀ ਤੁਰਿਆ ਆਈ।
ਹਾਂ, ਤੈਨੂੰ ਮਰਦਾ।
ਮੈਂ ਕਹਿੰਦਾ ਐਂ ਕਰ, ਇਹਨੂੰ ਤਾਂ ਜੜ ਦੇ ਅੰਦਰ ਚੰਦ ਨੂੰ, ਇਹਨੂੰ ਬੈਤਲ ਨੂੰ ਲੈ ਇੱਥੇ ਬੰਨ ਮੰਜੇ ਨਾਲ।
ਹਾਂ, ਤੇ ਇਹਦੀ ਮਾਰ ਬੁੰਡ ਮਾਰੀ ਇਹਦੀ ਅੱਜ ਜਗ੍ਹਾ।
ਹਾਂ, ਮਗਰਲੀ ਚ ਪਾਉਂ ਅੱਜ।
ਮੈਂ ਤਾਂ ਕਹਿੰਦਾ ਦੋਨੇ ਹੀ, ਮੈਂ ਸਰੜੀ ਠੋਕ ਦੂੰ, ਤੂੰ ਮਗਰਲੀ ਚ।
ਹਾਂ, ਇਹ ਫੇਰ ਹਟੂ, ਐਵੇਂ ਨਹੀਂ ਹਟਦੀ।
ਭੈਣ ਦੀ ਲੰਨ। ਚੱਲ ਮੈਂ ਤਾਂ ਕਹਿੰਦਾ ਇਹਨੂੰ ਜੱਕਾ ਜੋੜਨ ਦੇ,
ਹੈਂ, ਜੱਕਾ ਜੋੜਨੇ, ਚੱਲ ਦੇਖਦੇ ਆਂ ਫਿਰ।
ਫੇਰ ਫੜਦੇ ਆ ਇਹਨਾਂ ਨੂੰ।
ਅੱਜ ਜਾਣ ਨਹੀਂ ਦਿੰਦੇ, ਕੁਛ ਮਰਜ਼ੀ ਹੋ ਜੇ।
ਨਾ ਨਾ ਨਾ, ਤੂੰ ਬੇਚਿੰਤ ਰਹਿ, ਜਿਵੇਂ ਆਖੇ ਮੈਂ ਉਵੇਂ ਹੀ ਕਰ ਦੂੰ
ਹਾਂ ਬਸ ਫਿਰ ਅੱਜ ਪਾਸਾ ਕਰਕੇ ਛੱਡਾਂਗੇ।
ਜਮਾ, ਤੇਰਾ ਕੰਡਾ ਕਢਾ ਦੂੰ।
ਇਹ ਸੰਗ ਹੀ ਲਾ ਲਈ ਯਾਰ ਜਮਾਂ ਦੋਨਾਂ ਨੇ।
ਦੇਖ ਲੈ ਜਵਾਕ ਕਿੱਡਾ ਬਰਾਬਰ ਦਾ ਹੋ ਰਿਹਾ ਵਿਆਹੁਣ ਵਾਲਾ।
ਉਹੀ ਤਾਂ ਗੱਲ ਹੈ ਯਾਰ, ਸੰਗ ਹੀ ਨਹੀਂ ਮੰਨਦਾ ਜਮਾਂ।
ਹਾਂ,
ਕਰੀਏ ਕਰੋ ਵਿਆਰ।
ਹੋਰ ਬਾਹਲੀ ਲੇਟ ਨਾ ਹੋ,
ਮੈਂ ਤਾਂ ਪਿੰਡਾ ਪੱਟੀ ਜਾਨਾ, ਵੱਧ ਖਾ ਗਿਆ ਜੀ ਕੁੜੀ ਦੀ ਲੰਨ ਦੇ ਰਿਹਾ।
ਘੱਟ ਕਰ ਲੈਂਦਾ ਤੂੰ।
ਬਸ ਨਸ਼ਾ ਬਾਹਲਾ ਭੈਣ ਚੋਦੀ, ਨਵਾਂ ਆਇਆ ਮਾਲ। ਆਏ ਹਾਏ ਹਾਏ, ਲਾ ਲਾ ਤੰਬਾ ਤੁੰਬਾ ਹੁਣ।
ਨਸ਼ੇ ਨਸ਼ੇ ਚ ਕਿਤੇ ਮੇਰਾ ਨਾ ਕੰਘਾ ਕਰਦੀ,
ਉਹ ਪਰਵਾਹ ਨਾ ਮੰਨ, ਤੈਨੂੰ ਪਸੇਰੀ ਕਿਉਂ ਹੋਰ ਲਾ ਕੇ ਦਊਂ ਛਾਲ ਚ ਵਿੱਚ ਕਮਰ ਕਸ ਪਾ ਕੇ।
ਸਿਆਲ ਆਉਣ ਤੋਂ ਪਹਿਲਾਂ ਹੀ ਨਾ ਕਿਤੇ ਮੈਨੂੰ ਕਰਦੀ।
ਓਏ ਨਹੀਂ, ਆਏ ਕੀ ਹੁੰਦਾ ਤੂੰ ਆ ਆਏ ਹਾ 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 ਲਾ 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 ਐਨੂੰ ਗੜਦਾ ਇਹਦੀ ਨੂੰ ਲੈ ਆਏ ਕਰ।
ਅੱਧੀ ਕਰਕੇ ਚੰਗੀ
ਆਏ
ਕਿਤੇ ਮੱਛਰ ਹੀ ਵਾਲਾ ਮੋਟੇ ਤੇ।
ਬਾਲਾ ਹੱਦੋਂ ਜ਼ਿਆਦੇ।
ਹੋਰ
ਪਤਾ ਤਾਂ ਆਇਆ ਓਏ, ਉਹ ਭੈਣ ਚੋਦੀ ਦੇ ਉਹ ਤਾਂ ਆਇਆ ਓਏ, ਉਹ ਚਿੱਤੜ ਦੇਖੀ ਹਾਏ ਹੋਏ ਭੈਣ ਚੋਦੀ ਦਾ ਵੱਡੀ, ਇੱਥੋਂ ਪਤਾ ਲੱਗਦਾ ਉਹ ਤਾਂ ਬਾਹਰੋਂ ਦਾ ਕੁਛ ਹੈ ਭੰਮਦੀ ਦੇਖ।
ਦੇਖ ਡਰਾਈਵਰ ਦੀ ਭੈਣ ਦੀ ਲੰਨ ਦੇ ਦਿਆਂ ਜੀ। ਹੋ ਹਾਂ, ਕਿਵੇਂ ਚਿਲਕਦੀ ਆ ਹਨਾ ਓਏ। ਹਾਂ, ਧੱਕਤਾ ਹਨਾ ਡਰਾਈਵਰਾ।
ਮੈਂ ਕਹਿੰਦਾ ਭੈਣ ਚੋਦਾ ਐਂ ਜਾਂਦਾ ਜਿਵੇਂ
ਦੇਖ ਨੀ ਭੈਣ ਦੀ ਲੰਨ ਦੇ ਦਿਆਂ ਜੀ, ਹੁਣ ਨੀ ਗੋਡੇ ਦੁਖਦੇ।
ਜਿਵੇਂ ਨੰਗੀ ਪਈ ਦੇਖੀ ਜਾਵਾਂ ਯਾਰ।
ਹਾਂ ਨਾ ਸਾਡੇ ਵਾਲ ਤਾਂ ਦੇਖ, ਹੁਣ ਨੀ ਗੋਡੇ ਦੁਖਦੇ, ਕੰਮ ਵੇਲੇ ਆਖੂ ਮੇਰੇ ਗੋਡੇ ਦੁਖਦੇ ਆ।
ਹਾਂ, ਆਹ ਫੱਟ ਤਾਂ ਦੇਖ ਤੀਵੀਂ ਦਾ ਚਿੱਤੜ ਜਿਵੇਂ ਬਾਹਰ ਆ ਰਹੇ ਆ।
ਹੈਂ ਉਹ ਡਰਾਈਵਰਾ, ਐਂ ਕਰੀ ਜੋ ਥੱਲੇ ਉਤਰੇ ਨਾ, ਇਹਦੀ ਸਲਵਾਰ ਤੇ ਚਾਦਰਾ ਚੱਕ ਲਈ ਦੋਨਾਂ ਦਾ, ਇਹਨੂੰ ਬੈਤਲ ਨੂੰ ਨੰਗੀ ਤੋਰਾਂਗੇ ਪਿੰਡ, ਸਲਵਾਰ ਨਾ ਦੇਈ।
ਹਾਂ ਤਾਂ ਹਾਂ, ਬਸ ਐ ਦਿੰਦੇ ਨਹੀਂ। ਹਾਂ, ਹੀ ਕਰਾਂਗੇ।
ਦੇ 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 ਇਹ ਦੇ ਰਿਹਾ ਭੈਣ ਦੀ ਲੰਨ ਇਹਦੀ।
ਨਾ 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 ਨਾ, ਦੇ ਭੈਣ ਚੋਦ ਪਰਵਾਹ ਹੀ ਨਹੀਂ ਕਰਦੀ ਯਾਰ, ਹਨਾ।
ਹਾਂ, ਬੈਲਟ ਕੱਸ ਲਾ, ਬੈਲਟ ਸਲਿੱਪ ਮਾਰਦੀ ਐ ਇਹ ਭੈਣ ਦੀ ਲੰਨ ਤੁਹਾਡੀ ਦੀ।
ਓਏ ਕੁਛ ਨਹੀਂ ਹੁੰਦਾ, ਪਰਵਾਹ ਨਾ ਮੰਨ।
ਭੈਣ ਚੋਦਿਆਂ ਨੇ ਕੋਠੇ ਦਾ ਬਣਾਇਆ ਨਾਸ ਇਹਨੇ।
ਹਾਂ, ਪਰਵਾਹ ਕਿਉਂ ਮੰਨਦੀ ਐ ਇਹ? ਹੁਣ ਕਿਉਂ ਚੀਕਦੀਆਂ ਭੋਸੜੀ ਦੀਏ।
ਚਾਚਾ
ਪੂਰਾ ਪੂਰਾ ਹੀ ਨਜ਼ਾਰਾ ਆਉਂਦਾ ਹੈ।
ਆਇਆ ਓਏ, ਮੈਨੂੰ ਐ ਲੱਗਦਾ ਮਗਰਲੀ ਚ ਪਾਇਆ ਹੈ ਨਾ, ਮਗਰਲੀ ਚ ਉਹ ਦੇਖ
ਹੈਂ, ਮੈਨੂੰ ਤਾਂ ਆਪ ਹੀ ਲੱਗਦਾ ਹੈ।
ਹੈ।
ਉਹ ਵੀ ਮਾਰ ਲਾ ਫਿਰ।
ਚੁੱਪ ਕਰ ਓਏ, ਕੀ
ਰੱਖ ਮਾਰੇ ਦਰਦ ਹੁੰਦਾ।
ਜੇ ਦੱਬ ਕੇ ਮਾਰਦਾ ਦਰਦ ਹੀ ਹੋਊ, ਅੰਨ੍ਹਿਆ ਪਾ ਮਰੀ ਜਾਂਦਾ।
ਕੋਈ ਨੀ, ਟਕਾਈ ਨਾਲ ਟਕਾਈ।
ਦਰਦ ਤਾਂ ਹੋਊ, ਕਹੀਂ ਦਰਦ ਹੁੰਦਾ, ਦਰਦ ਹੀ ਹੋਊ, ਹੋਰ ਭੈਣ ਦੀ ਫੁੱਦੀ ਕੀ ਹੋਊਗਾ?
ਭੈਣ ਦੇ ਲੰਨ ਦੇ ਦਾ ਲੰਨ ਵੀ ਗੰਧਾਲੇ ਜਿੱਡਾ ਹੈ ਨਾ।
ਹਾਂ, ਪੜਾਕੀ ਵਾਲੇ ਪੈਂਦਾ ਓਏ ਡਰਾਈਵਰਾ।
ਹਾਂ, ਜਿੱਡਾ
ਭੈਣ ਦੇ ਲੰਨ ਨੇ ਆਲਾ ਬਣਾਤਾ ਨਾ ਓਏ।
ਐਡਾ ਹੈ, ਮਤਲਬ 11 ਉਂਗਲਾਂ ਦਾ ਹੋਊਗਾ ਨਾ।
ਹਾਂ, ਦੇ ਦੇ।
ਦੇਖ ਦੇਖ ਲੈ, ਇਹ ਕਿੱਥੇ ਭੈਣ ਚੋਦੀ ਘਰੇ ਨਹੀਂ,
ਹਾਂ, ਇਹਦੀ ਮਾਂ ਨੂੰ ਚਦਾ ਲਾ ਇਹਦੀ ਨੂੰ।
ਕੱਢ ਕੇ ਪਾਵਾਂ?
ਆਪਦੇ ਘਰ ਵਾਲੇ ਨੂੰ ਤੈਨੂੰ ਤਾਂ ਨਿਆਂ ਨਹੀਂ ਦਿੰਦੀ।
ਹਾਂ
ਕੱਢ ਕੇ ਪਾਵਾਂ?
ਭੈਣ ਦੀ ਫੁੱਦੀ
ਹਾਂ, ਕੱਢ ਕੇ ਪਾ ਲੈ, ਕੱਢ ਕੇ। ਹਾਂ,
ਇੱਥੇ ਹੁੰਦਾ ਇਹਦਾ
ਮਾਂ
ਕੱਢ ਕੇ ਪਾ।
ਟਿਕਾ,
ਮਾੜਾ ਜਿਹਾ ਲਿਖਿਆ ਪਾ ਕੇ ਦੇਖਾਂ।
ਇੱਥੇ ਹੁੰਦਾ ਇਹਦਾ ਪੂਰਾ ਟਿਕਿਆ ਕਿ ਨਹੀਂ?
ਪਾ ਲਾ, ਪਾ ਲਾ, ਮਗਰਲੀ ਚ ਕੀ ਹੁੰਦਾ ਹੈ?
ਗਿੱਲਾ ਜਾਂ ਮਤਲਬ ਪਾਈ।
ਦੇਖ ਦੇਖ ਲੈ ਪਿਆ, ਦੇਖੀ ਮੂੰਹ ਝਾੜਦਾ ਕਿਵੇਂ।
ਪੈ ਜੂ, ਪੈ ਜੂ, ਪੈ ਜੂ, ਸੌਖਾ ਹੀ ਪੈ ਜੂ। ਹਾਂ, ਦੇ ਦੇ। ਇਹ ਭੈਣ ਦੀ ਲੰਨ ਇਹਦੀ।
ਤਾਂ ਮੈਂ ਤਾਂ ਕਹਿੰਦਾ ਮਾਰ ਛਾਲ ਯਾਰ,
ਹੈਂ
ਤੜਕੇ ਟੱਟੀ ਔਖੀ
ਮਾਰੋ ਤਾਂ ਛਾਲ ਹੈ।
ਹੈਂ, ਔਖੀ ਕੀ ਭੈਣ ਦੀ ਫੁੱਦੀ, ਟੱਟੀ ਦਾ ਪਤਾ ਹੀ ਨਹੀਂ ਲੱਗਿਆ ਕਹਿੰਦਾ ਖੜੱਪ ਦੇਣੇ ਪਰ ਨਿਕਲ ਜਾ ਕਰੂ।
ਕੁਛ
ਔਖੀ ਕੀ?
ਤੇ
ਹਾਂ, ਜੇ ਭਾਰ ਨਾ ਪੈਣ ਲੱਗ ਗਿਆ ਤੇਰੇ।
ਮਾਰੀ ਲੱਤ ਤਾਂ ਚੱਕ ਲੱਤ।
ਚੱਕ ਲੈ, ਚੱਕ ਲੈ, ਚੱਕ।
ਭੈਣ ਚੋਦੀ, ਭੈਣ ਚੋਦੀ ਕੇ ਬਾਹਰ ਕੱਢ ਦੂੰ ਸਾਰਾ ਕੁਛ
ਹਾਂ ਹਾਂ, ਚੱਕ ਲੈ, ਚੱਕ ਲੈ।
ਮਗਰ ਨੂੰ, ਮਗਰ ਨੂੰ ਕੱਢ
ਖਿੱਚ ਦੂ।
ਮਗਰ ਨੂੰ ਕਰ ਲੈ।
ਮਾਰ, ਮਗਰ ਨੂੰ ਕੱਢ।
ਹਾਂ, ਮਗਰ ਨੂੰ।
ਏ ਤਾਇਆ ਪੱਟ ਤਾਂ ਦੇਖਦੀ ਨਹੀਂ ਦੇ
ਹਾਂ ਹਾਂ,
ਬਸ।
ਆਉਂਦਾ ਨਜ਼ਾਰਾ?
ਹੈ।
ਪੂਰਾ ਬਾਹਲਾ ਨਜ਼ਾਰਾ ਤਾਂ ਬਾਹਲਾ ਆਈ ਜਾਂਦਾ ਹੈ।
ਨਜ਼ਾਰਾ ਕਰੂਗਾ ਹੀ ਨਾ। ਇਹਦੇ ਸਵਾਦ ਨੇ ਤਾਂ ਪੱਟਣੀ ਆ।
ਜਮਾ ਮੈਂ ਕਹਿੰਦਾ ਪੂਰਾ ਨਾ
ਮੁੰਡਾ ਹੁੰਦਾ ਨਹੀਂ ਤੜਕੇ ਤਾਈਂ।
ਹਾਂ, ਹੁੰਦਾ ਤਾਂ ਕਿਉਂ ਆ ਕਿ ਭੈਣ ਦੀ ਫੁੱਦੀ ਕੰਮ ਦਾ
ਦਾ ਕਿਉਂ ਨਹੀਂ
ਚੁੱਕ ਸਵਾਦ ਆਦੀ, ਤੈਨੂੰ ਪਤਾ ਤਾਂ ਹੈ ਰੋਜ਼ ਦਾ।
ਥੱਕਿਆ ਹੈ।
ਖੜ ਜਾ, ਤੇਰੀ ਦਿੰਨੇ ਭੈਣ ਦੀ ਲੰਨ ਤੇਰੀ ਲਿਆ ਕੇ ਮੇਰਾ ਸਾਲਿਆ ਵਿਚਾਲੋਂ ਨਾ
ਹਾਂ, ਇਸੇ ਕੰਮ ਦਾ ਹੀ ਝੋਰਾ ਹੈ।
ਪਰਵਾਹ ਨਾ ਮੰਨੀ ਰੁਪਈਆਂ ਦਾ ਛਾਣਾ ਦੇ।
ਵੱਢਿਆ ਤਾਂ।
ਨਾ ਲੈ, ਹਾਂ, ਰੁਪਈਆਂ ਦੀ ਕਿਉਂ ਪਰਵਾਹ ਮੰਨਦਾ ਹੈ?
ਹਾਂ,
ਜੋ ਫੁੱਦੀ ਰੋਜ਼ ਮਿਲਦੀ ਹੈ ਤੈਨੂੰ।
ਵਿੱਚ ਵੱਢੂ ਕਹੀ ਨਾਲ ਮਾਂ ਦੀ ਲੰਨ।
ਹਾਂ
ਤੈਨੂੰ ਐ ਕਰੂੰ ਮੈਂ ਪਲਾਟ ਕੱਟੂਆਂ ਫਿਰ ਨਹੀਂ ਵਾਲੇ ਖੇਤ
ਹਾਂ ਹਾਂ, ਪਲਾਟ ਪਲਾਟ ਹੋ।
ਆਏ ਹਟ ਜਾ, ਹਟ ਜਾ ਆਇਆ। ਇਹਦਾ ਭੈਣ ਦਾ ਲੰਨ ਜ਼ਮੀਨ ਤੇ, ਹਾਂ,
ਓ ਡਰਾਈਵਰਾ ਭਰਾਵਾ, ਮੈਥੋਂ ਤਾਂ ਨਹੀਂ ਚੱਲੀ ਦਾ, ਚੱਲ ਗਏ ਹੁਣ।
ਇਹਦਾ ਜ਼ਮੀਨ ਤੇ ਅੱਖ ਧਰ ਲਈ।
ਮੇਰਾ ਤਾਂ ਮੱਲਾ ਆਪਦਾ ਵਿੱਚ ਛੁੱਟੂ ਹੈਂ।
ਹਾਂ, ਕੰਮ ਬਣਿਆ ਪਿਆ ਤੇ ਹੋਰ।
ਤੈਨੂੰ ਵੀ ਇਹੀ ਲੱਗਦਾ ਹੈ? ਚੱਲੀਏ ਫਿਰ।
ਹਾਂ,
ਹੈਂ,
ਜਾਂਦਾ ਜਾਂਦਾ ਤੇਰੇ ਨਾਂ ਕਰਾ ਦੂੰ।
ਆਦਾ ਓਏ, ਉਹ ਦੇਖ ਜ਼ਮੀਨ ਨੌ ਕਰਾਊਗਾ।
ਹਾਂ ਹਾਂ, ਨੌ ਅਸੀਂ ਅਸੀਂ ਕਰਾਉਨੇ ਆ ਤੇਰੀ, ਦਿੰਨੇ ਆ ਭੈਣ ਦੇ ਲੰਨ ਤੇਰੀ ਦੇ। ਆ ਗਏ ਅਸੀਂ। ਹਾਂ, ਚੱਲ ਡਰਾਈਵਰਾ ਓਏ।
ਚੱਲ ਮੈਂ ਤਾਂ ਕਹਿਣਾ ਯਾਰ ਚੱਲ
ਦੋ ਕਮਰੇ ਪਾਲੀ ਆਪਦੀ ਮੌਜ ਕਰੀ।
ਹਾਂ ਹਾਂ, ਮੌਜ ਕਰਾਉਨੇ ਆ ਮੌਜ ਤੈਨੂੰ, ਖੜ ਜਾ ਭੋਸੜੀ ਦਿਆ।
ਉਹਨੇ ਮੇਰਾ ਸਾਲਿਆ ਤੇ ਖੜ ਜਾ ਦੇ
ਕਰਾਉਨੇ ਆ ਤੈਨੂੰ, ਉੱਪੜੇ ਹੀ ਨਹੀਂ ਕੋਈ।
ਲੰਨ ਲੈਣੇ ਨੇ ਤੂੰ।
ਡਰਾਈਵਰਾਂ ਮੱਲਾ ਆਪਾਂ ਡਿੱਗ ਕੇ ਮਰਾਂਗੇ ਭੈਣ ਦਾ ਲੰਨਾ।
ਓਏ ਆ ਜਾ, ਬੋਝ ਕੇ ਇੱਧਰ ਦੀ ਆਇਆ ਤਾਂ ਬੋਝ ਕੇ ਫੜਾਂਗੇ।
ਕਿੱਧਰ ਦੀ? ਹਾਂ, ਤੂੰ ਫੜ ਮੇਰਾ ਸ਼ੇਰ ਬਣ ਕੇ।
ਉਹ ਉੱਧਰ ਉਹ ਕੀ ਫੜਾਂ ਯਾਰ, ਤੂੰ ਐਂ ਦੀ ਆਇਆ, ਵੱਡੀ ਕੰਧ ਹੈ ਉਧਰ, ਉਧਰ ਦੀ ਆ ਯਾਰ।
ਓਏ ਹੱਥ ਕਹਿਣਾ ਕੰਜਰ ਦਿਆ। ਹੈਂ, ਮੈਂ ਇਹਨਾਂ ਦਾ ਭੈਣ ਦਾ ਲੰਨਾ ਡਿੱਗ ਕੇ ਮਰਾਂਗੇ।
ਤਾਂ ਓਏ ਇਹ ਟੁੱਟਣਾ ਆ ਓਏ, ਪਾਲਾ ਪਾਲਾ ਟੁੱਟਣਾ ਆ ਓਏ।
ਇਹਨੂੰ ਨਾ ਹੱਥ ਪਾ ਲਾਂ। ਭੈਣ ਦਾ ਲੰਨਾ ਕਿਤੇ ਤੀਵੀਂ ਪਿੱਛੇ ਆਪਦਾ ਨਾ ਚੂਲਾ ਤੜਾ ਲਈਏ।
ਹੋਰ ਯਾਰ,
ਹਾਂ ਹਾਂ, ਹੌਲੀ ਹੌਲੀ, ਦੁੱਖ ਲੱਗਦਾ ਹੈ।
ਹਾਂ ਹਾਂ, ਦੇਖ ਦਾਬ ਕਿੰਨੀ ਲਾਈ ਆ ਭੈੜੀ।
ਹਾਂ, ਚੱਲ ਚੱਲ ਚੱਲ,
ਲੱਤਾਂ।
ਆਇਆ ਓਏ, ਆਇਆ ਤਾਂ ਆਇਆ।
ਅਸੀਂ ਕਰਾਉਨੇ ਆ, ਖੜ ਜਾ ਮੇਰੇ ਆ ਸਾਲਿਆ। ਹਾਂ, ਆਊ ਆਰਾਮ, ਖੜ ਜਾ, ਖੜ ਜਾ। ਹਾਂ ਡਰਾਈਵਰ, ਬੋਝ ਕੇ ਓਏ, ਬੋਝ ਕੇ, ਬੋਝ, ਰੌਲਾ ਨਾ ਪਾ। ਹੈਂ।
ਆਇਆ ਭਾਈ, ਭਾਈ, ਭਾਈ ਭਾਈ ਭਾਈ।
ਓਏ ਹੱਲ ਨਾ, ਖੜ ਜਾ।
ਹਾਂ।
ਖੜ ਜਾ, ਹੱਲ ਨਾ। ਤੇਰੀ ਭੈਣ ਦੀ ਲੰਨ, ਸੱਪ ਚੜ ਗਿਆ ਮੰਜੇ ਤੇ, ਸੱਪ ਸੱਪ। ਓਏ ਤੇਰੀ ਭੈਣ ਦੀ ਲੰਨ।
ਫੜ ਲੈ।
ਖੜ ਜਾ, ਅਰੇ ਉਰੇ ਆ।
ਓਏ, ਖਰੀਦ ਕੇ।
ਕਿਹੜੇ ਕਿਹੜੇ ਫੁੱਦੀ ਦਿਓ, ਕਿਹੜੇ?
ਹਾਂ। ਮੇਰੇ ਫੜ ਲਾ ਡਰਾਈਵਰਾਂ ਨੂੰ।
ਮੇਰੇ ਖੇਤ ਮਸਲ ਕੀ ਤੁਹਾਡਾ?
ਉਹ ਤਾਂ ਟੱਪ ਗਈ ਬਾਈਕ।
ਮੈਂ ਤੈਨੂੰ ਦੱਸਾਂ ਬੰਤ, ਮਰ ਜਾਏਗਾ, ਤੇਰਾ ਤੀਜੇ ਦਿਨ ਦਾ ਕੰਮ ਆ।
ਪਾਛੇ ਹੋ ਜਾ ਡਰਾਈਵਰ, ਪਾਛੇ।
ਸਾਲਿਆ ਪਾਛੇ।
ਮੈਂ ਭੈਣ ਦੀ ਲੰਨ ਤੇਰੀ ਦੀ।
ਮੇਰੇ ਸੱਟ ਨਾ ਮਾਰ ਬੈਠੀ।
ਤੂੰ ਲੌੜਾ ਪੱਟ ਦੇਗਾ।
ਜ਼ਮੀਨ ਕਰਾਈ
ਮੈਂ ਤੈਨੂੰ ਦੱਸਾਂ ਫੁੱਦੀ ਦੇ, ਐ ਨਹੀਂ ਪਤਾ ਮੇਰੇ ਮਗਰ ਕਾਲੇ ਨਾਗ ਬੈਠੇ ਨੇ।
ਤੇਰੀ ਭੈਣ ਦਾ ਫੁੱਦਾ ਬੈਠਾ ਤੇਰੀ ਦਾ।
ਪੁਲ ਖਤਮ ਕਰ ਦੇਣਗੇ ਫੁੱਦੀ ਦੇ।
ਤੂੰ ਲੌੜਾ ਪਟਾ ਦੀ।
ਕੱਪੜੇ।
ਹਾਂ, ਦੇਖ ਆ ਸਲਵਾਰ ਦੇਖ ਇਹਦੀ ਬੈਟਲ ਦੀ।
ਲੌੜਾ ਫੜਨਾ ਯਾਰ ਕੁਛ।
ਆ ਲਾ ਉਹ ਡਰਾਈਵਰਾ, ਇਹ ਦੇਣੀ ਨਹੀਂ, ਇਹ ਨੰਗੀ ਨਾ ਜਾਵੇ ਪਿੰਡ।
ਮੇਰੇ ਆਪਦੇ ਖੇਤ ਆ ਯਾਰ, ਤੁਹਾਨੂੰ ਮਤਲਬ ਕੀ?
ਇਹਨੂੰ ਲਾ ਦੇ ਭੈਣ ਦਾ ਲੰਨਾ, ਇਹਨੂੰ ਲਾ ਲਾ ਦੇ।
ਬੇਪਰਦ ਕਰੇਗਾ ਯਾਰ।
ਹਜੇ ਕੀ ਰਹਿ ਗਿਆ? ਰੋਜ਼ ਤਾਂ ਭੈਣ ਦਾ ਲੌੜਾ ਐ ਦਿਖਾਉਣਾ ਹੈ।
ਕਿਹੜਾ ਦਿਖਾਉਣਾ ਯਾਰ?
ਹਾਂ।
ਗੱਭਰੂ ਮੁੰਡਾ ਯਾਰ, ਵਿਆਹ
ਨਹੀਂ, ਮੁੰਡੇ ਦਾ ਕੀ ਹੈ? ਹਾਂ।
ਤਕਲੀਫ ਕੀ ਹੈ ਨਾਲ ਤੂੰ?
ਕਦੇ ਬਾਹਣ ਲਵਾ ਦੇ, ਕਦੇ ਮੈਂ ਕੁਛ, ਕਦੇ ਕੁਛ।
ਸਮਾਧ ਬਣੂਗੀ, ਬਹੁਤ ਵੱਡੀ ਕੁਰਬਾਨੀ ਹੈ।
ਨਹੀਂ, ਜੇ ਉਹਦੇ ਬੜੇ ਤੋਂ ਤੇਰੇ ਦੁੱਖ ਲੱਗਦਾ ਫਿਰ ਤਾਂ ਭੱਜੇ।
ਹਾਂ ਵਿਚਾਰਾ।
ਨਾ ਤਾਂ ਦਬਿਆ ਨਾ ਦਬਣਾ, ਮਰਨਾ ਇੱਕ ਵਾਰੀ।
ਅੱਛਾ।
ਇਹ ਕਹਦੇ ਵੀ
ਉਹਦੀ ਮਾਂ ਜੀ ਕੋਈ ਤੁਰਿਆ ਆਵੇ।
ਇਹ ਕਹਦੇ ਵੀ ਚੱਕ ਦੇ।
ਜਿੰਨਾ ਚਿਰ ਜਾਉਣਾ ਭੋਸੜੀ ਜੋ ਕੋਈ ਤੁਰਿਆ।
ਓਏ ਤੂੰ ਮੇਰਾ ਸਾਲਿਆ ਮਰ ਜਾਏਗਾ, ਮੈਥੋਂ ਮਰ ਜਾਏਗਾ। ਹਾਂ।
ਕਹਿੰਦਾ ਪ੍ਰੀਤੋ ਮੇਰੀ ਨਾ ਪੀਪਣੀ।
ਹਾਂ। 5 ਸਾਲ ਭੋਜਰੀ ਦੇ ਪਰਕਾ ਕੇ ਪਹਿਲਾਂ ਛੱਡੀ ਐ।
ਬਹੁਤ ਕੁੱਤੀ ਚੀਜ਼ ਜੇ ਆਪਦੀ ਤੇ ਆ
ਹਾਂ। ਹਾਂ, ਥੁੱਕ ਕੇ ਚੱਟ ਗਿਆ, ਥੁੱਕ ਕੇ। ਥੁੱਕਿਆ ਹੋਇਆ ਚੱਟਿਆ।
ਤੂੰ ਲਾਈ ਗਿਆ ਤੇ।
ਹਾਂ, ਥੁੱਕਿਆ ਹੋਇਆ ਚੱਟਿਆ।
ਕਿਵੇਂ ਆ?
ਆ ਕੌਣ ਆ ਗਏ?
ਇਹ ਕੌਣ ਆ ਯਾਰ?
ਓਏ ਅਸੀਂ ਤਾਂ ਪੁੱਛਣਾ ਤਾਇਆ।
ਪਤਾ ਨਹੀਂ।
ਪੁੱਛੀ ਨਾ, ਸਾਡਾ ਤਾਂ ਬਹੁਤ ਭਾਰੀ ਹੋਈ ਸਾਡੇ ਨਾਲ ਤਾਂ।
ਪੁੱਛਾਂ ਦਿੰਦੇ ਹੋ?
ਓਏ ਕੌਣ ਆ ਓਏ?
ਇਹ ਤਾਂ ਸ਼ਾਨ ਫੜਾ ਕੰਮ ਕਰਨ ਲੱਗਿਆ ਓਏ।
ਸ਼ਾਨ ਫਦਾ ਕਿਉਂ ਤਾਇਆ ਯਾਰ?
ਇਹ ਤਾਂ ਜੋਰਾਂ ਅਮਲੀ ਆ।
ਇਹ ਕਿੱਧਰ ਫਿਰਦਾ ਕੰਜੇ ਦਾ?
ਕੰਮ ਆਏ ਹੋਣਗੇ।
ਅਸੀਂ ਤਾਂ
ਆ ਪ੍ਰੀਤਮ ਨਹੀਂ?
ਪ੍ਰੀਤਮ ਮੂੰਹ ਬੰਨੇ।
ਲੈ।
ਯਾਰ ਲੌੜਿਆ ਕਿੰਨਾ ਨਾ
ਚਾਹ ਬਣਾਈ ਹੋ ਬਾਈ ਇਹਨਾਂ ਨੇ।
ਮੈਨੂੰ
ਬਣਾਈ ਆ, ਚਾਹ ਬਣਾਈ ਆ, ਕਿੱਥੇ ਆ?
ਸਰ ਗਿਆ।
ਕਿਵੇਂ?
ਚਾਹ ਬਣਾਈ ਆ।
ਹਾਂ।
ਹਾਂ, ਪੀ ਲਾ ਜਾ।
ਪੀਣੀ ਆ?
ਆਪੀ ਗਲਾਸ ਫੜ।
ਕਿੱਥੇ ਆ ਗਲਾਸ?
ਪੀਣੀ ਆ?
ਆ ਪੀਣੀ ਆ ਯਾਰ।
ਆ ਢੱਕਣ ਖੋਲ ਲੈ ਥਰਮੋਸ ਦਾ, ਇੱਧਰ ਇੱਧਰ ਖੋਲ ਲਾ।
ਕਿੱਥੇ ਹੈਗੀ?
ਆਏ ਕੋਨੇ ਹੋਏ ਫਿਰਦੇ ਹੋ ਯਾਰ।
ਕਿੱਥੇ ਆ ਥਰਮੋਸ?
ਕਮਾਲ
ਤਾਂ ਦਿਖਾ ਦੇ।
ਤੁਸੀਂ ਬਗਜੋ ਭੈਣ ਦਾ ਫੁੱਦਾ ਨੂੰ, ਸਾਡਾ ਕਲੇਸ਼ ਪੈ ਰਿਹਾ ਯਾਰ।
ਕਾਹਦਾ ਕਲੇਸ਼ ਪੈ ਗਿਆ?
ਫਿਰ ਤੂੰ ਲਾ ਲਾ, ਝੋਨਾ ਲਵਾਉਣਾ।
ਕਾਹਦਾ ਝੋਨਾ?
ਕਾਹਦਾ ਝੋਨਾ ਲਵਾਉਣਾ?
ਤੁਹਾਨੂੰ ਕੀ ਪਤਾ ਰੌਲਾ?
ਕੋਈ ਗੱਲ ਤੇ ਵੱਡੀ ਹੋਈ ਹੈ।
ਬੰਤ ਦਾ ਕੱਦੂ ਰਹਿੰਦਾ।
ਲੈ ਕੱਦੂ ਰਹਿੰਦਾ ਯਾਰ, ਕੀ ਗੱਲ ਕਰੀ?
ਇਹਨਾਂ ਖਾਦਾ ਕੀ ਹੈ ਯਾਰ?
ਉਹ ਵਿਚਾਰੜਾ ਦੇਖੀ ਕਿਵੇਂ ਕਰੀ ਜਾਂਦਾ।
ਹੈਂ?
ਮੋਟਰ ਖਰਾਬ।
ਹਾਂ।
ਖਰਾਬ ਹੋ ਗਈ, ਕੁੜ ਪਾਇਆ ਫੇਰ ਦੇਗਾ ਹੱਥ ਨਾਲ।
ਓਏ ਐ ਨਹੀਂ ਗੱਲ ਹੈਗੀ।
ਲੈ ਆ ਜਾ ਮੇਰਾ ਸ਼ੇਰ ਫੇਰੀ।
ਆ ਜਾ।
ਉਹ ਤਾਂ ਫੱਕ ਘਟ ਗਈ ਇਹਨਾਂ ਕੋਲੋਂ।
ਆ ਕੜੁੱਕਾ ਫੇਰ ਕਾ।
ਕੀ ਘਟ ਗਈ?
ਫੱਕ ਘਟ ਗਈ, ਫੱਕ।
ਆ ਮੁੰਡੇ ਨੇ ਕਹਾ ਬਾ ਤੇਰੇ ਜਮਾਨੇ।
ਹਾਂ, ਆਹ ਗੱਲ ਸਮਝ ਗਿਆ।
ਮੈਨੂੰ ਪਤਾ ਹੈ, ਮੈਨੂੰ ਪਤਾ।
ਹਾਂ।
ਇਹਨਾਂ ਨੇ ਰਾਤੇ ਰਾਤ ਮੱਛੀ ਕੱਢ ਕੇ ਨਾ, ਮੱਚੀ ਹੋਈ ਆ, ਪਾਉਣੀ ਆ ਨਵੀਂ।
ਪਾਣੀ ਆਇਆ ਬਾਬਾ।
ਅਹੀਂ ਲੜੀ ਜਾਂਦੇ, ਮੈਂ ਕਿਹਾ ਮੈਂ ਤਾਰ ਮੈਂ ਲਊ, ਪੈਸੇ ਦੇਊਂ, ਕਹਿੰਦਾ ਮੈਂ ਦੇਊਂ।
ਅੱਛਾ, ਅੱਛਾ।
ਫਿਰ ਸਾਂਝੀ ਐ ਕਰ ਲੋ ਅੱਧਾ।
ਤੇਰੀ
ਨਹੀਂ, ਫੌਜੀ ਕਿੱਧਰ ਗਿਆ ਉਹ ਜਿਹਦੇ ਨੇ ਮੱਛੀ ਕੱਢ ਲਈ?
ਹਾਂ।
ਹੈਂ?
ਫੌਜੀ।
ਫੌਜੀ ਕੋਠੇ ਤੇ ਬੈਠਾ।
ਕਿਹਦੇ ਕੋਠੇ ਤੇ ਬੈਠਾ?
ਨਾਲੀ ਚੋਂ ਪਾਣੀ
ਯਾਰ ਕਿਉਂ ਬੁੰਡ ਲੈਣੀ ਕਰਿਆ ਸਾਡਾ ਜਮਾਈਓ, ਜਾਓ।
ਡੁੱਕਾ।
ਜਾਓ ਤੁਸੀਂ।
ਵਗ ਜਾਓ ਭੈਣ ਦਾ ਫੁੱਦਾ ਦੇਣ, ਸਾਡੇ ਅੱਗੇ ਕਲੇਸ਼ ਪੈ ਰਿਹਾ।
ਅਸੀਂ ਕੀ ਆਖਿਆ ਯਾਰ ਤੁਹਾਨੂੰ ਤਾਂ ਯਾਰ, ਉਹੀ ਗੱਲ ਯਾਰ ਤੇਰੀ ਯਾਰ।
ਕੀ ਤੂੰ ਪ੍ਰੀਤਮਾ ਢਾਠੀਆਂ ਬੰਨੀਆਂ ਯਾਰ, ਕੀ ਕੰਮ ਫੜਿਆ ਤੂੰ?
ਲੰਡਰਾਂ ਨਾਲ
ਹਾਂ, ਕਿੱਧਰ ਰਲਿਆ? ਲੈ, ਆ ਮਰੂ ਫੁੱਦਾ ਦੇਣਾ।
ਤੇਰੀ ਭੈਣ ਦੀ
ਕੀ ਹੋ ਗਿਆ ਓਏ?
ਹਾਂ।
ਨਾ ਨਾ ਨਾ, ਮੈਂ
ਰੌਲਾ ਮੂੰਹ ਤੇ ਮੂੰਹ ਟੇਕਦਾ, ਗੋਲੀਆਂ ਖਾਈ ਫਿਰਦਾ।
ਤੈਰਨ ਦਾ ਵੱਲ ਸਿੱਖਦਾ ਸੀ ਨਹਿਰ ਚ।
ਇਹ ਤਾਂ
ਇੱਥੇ ਸਿਰਾ ਪਾਣੀ ਥੋੜਾ।
ਹਾਂ, ਗਾਹਾਂ ਵਗ ਜਾ, ਡੂੰਘਾ।
ਵਗ ਜਾ ਉੱਥੇ।
ਹਾਂ ਲੈ ਕੋਈ।
ਜੋਰਿਆ, ਜੋਰਿਆ, ਤੂੰ ਲੈ ਜਾ ਇਹਨੂੰ ਗਾਹਾਂ, ਡੂੰਘੇ ਪਾਣੀ ਚ ਲੈ ਜਾ।
ਨਾ।
ਭਾਖੜਾ ਅੱਗੇ।
ਭਾਖੜਾ, ਹਾਂ, ਭਾਖੜਾ।
ਭਾਖੜਾ।
ਹਾਂ।
ਡੁੱਬ ਜਾਂਗੇ ਦੋਨੀ।
ਨਹੀਂ, ਦੋਏ ਡੁੱਬ ਜੂ ਯਾਰ, ਕੱਢਣਾ ਔਖਾ ਜੂ ਰਾਤ ਨੂੰ।
ਪੱਤਣ ਤੇ ਬੈਠਾ ਰਹੇ।
ਹਾਂ।
ਇੱਥੇ ਨਾ।
ਧੋਲਾ ਪੁੱਤ।
ਇੱਧਰ ਨਾ ਆ ਜਾ ਯਾਰ।
ਬਸ ਇਹ ਸਿਰੇ ਨਹੀਂ ਚੜਦਾ।
ਨਾ ਆ ਪ੍ਰੀਤਮ ਹੀ ਦੇਖ ਲੈ ਯਾਰ, ਕੀ ਕਿੱਧਰ ਰਲਿਆ ਫਿਰਦਾ ਇਹਨਾਂ ਨਾਲ।
ਹੁਣ ਕੀ ਕਰਦਾ ਪਰਾਹੁਣਿਆ?
ਲੈ।
ਵਧੀਆ ਘਰੇ ਕੰਮ ਕਾਰ ਕਰ ਤੂੰ ਆਪਦਾ।
ਪਾਣੀ ਆ ਗਿਆ ਬਾਬਾ ਨਾਲੀ ਚ।
ਬੁੰਡੀ ਜਾਵੇ, ਪਹਿਲਾਂ ਤੁਸੀਂ ਲੜ ਲਿਓ।
ਹਾਂ।
ਬੱਚਾ ਬੈਠਾ।
ਨਾ ਬਹਿ ਜਾਂਦੇ ਜੇ।
ਅਸੀਂ ਵੀ ਬਾਹਰ ਜਾਂਦੇ ਆ।
ਲੈ ਯਾਰ।
ਉਹ ਜਾਓ ਯਾਰ ਤੁਸੀਂ।
ਕਮਾਲ ਮੰਨ ਗਏ ਜੋਰਿਆ ਯਾਰ ਮੈਂ।
ਓ ਯਾਰ ਕੋਈ ਕੰਮ ਤਾਂ
ਉਹ ਜੋਰਿਆ, ਤੂੰ ਤਾਂ ਯਾਰ ਸਿਆਣਾ ਬਣਾ, ਇਹਨਾਂ ਨੂੰ ਲੈ ਜਾ ਯਾਰ।
ਓਏ ਅਸੀਂ ਤਾਂ ਯਾਰ ਗਾਂਹ ਤੋਂ ਆਏ ਆ ਯਾਰ, ਥੋੜਾ ਰੌਲਾ ਸੁਣੀ ਜਾਂਦੇ ਸੀ।
ਉਹਨਾਂ ਦੀ ਆਪਦੀ ਭਰਾਵਾਂ ਦੀ ਲੜਾਈ ਪਈ।
ਹੋਰ ਯਾਰ, ਸਾਡਾ ਆਪਦਾ ਕਲੇਸ਼ ਪੈ ਰਿਹਾ।
ਮਰੋ ਮਰਾਈ ਹੋ ਰਿਹਾ।
ਕਿੱਧਰ ਗਿਆ ਜਿਹੜੇ ਨੇ ਮਾਰਿਆ ਤੁਹਾਡੇ?
ਕੀ
ਲੈ ਮਾਰਿਆ ਯਾਰ।
ਉਹਨੂੰ ਵੜਦੇ ਜੋਰਿਆ।
ਫੈਰ ਮਾਰੇ ਬਾਬਾ।
ਹੈ ਭੈਣ ਦਾ ਫੁੱਦਾ ਦੇਣੇ, ਕਿਹਨੂੰ ਵੜਦੇ?
ਜਿਹਦੇ ਨਾਲ ਰੌਲਾ ਨਾ, ਵੱਢਦੇ ਜੋਰੇ।
ਬੁੰਡ।
ਕੱਢਾਂ ਮੈਂ ਕਿਰਪਾਨ ਚੋਂ।
ਨਾ, ਉੱਥੋਂ ਨਾ ਹੀ ਵੱਢਾਂ।
ਇਹਦੇ ਨਾਲ ਆ ਸਾਡਾ ਰੌਲਾ, ਇਹਦੇ ਨਾਲ ਆ ਸਾਡਾ ਤਾਂ ਰੌਲਾ, ਇਹਨੂੰ ਵੱਢ ਦਿਓ, ਇਹਦੇ ਨਾਲ ਹੈ।
ਇਹ ਤਾਂ ਘਰ ਦਾ ਆਪਦਾ।
ਇਹਦਾ ਸਾਡਾ ਤਾਇਆ ਲੱਗਦਾ ਯਾਰ, ਊਂ ਤਾਇਆ ਤੇ ਹੱਥ ਟਿਕਾਉਣਾ ਯਾਰ, ਚੰਗੀ ਗੱਲ ਥੋੜੀ ਆ।
ਲਿਆਉਂਦਾ ਹੁਣ ਭੱਜੀ ਦੇ ਥਵਾ ਦੇ ਕੱਪੜੇ ਲੈ।
ਹਾਂ।
ਆਹ ਦੇਖ ਆਹ ਕੋਈ ਲੈ।
ਕਿਹਦੇ ਦੇਖਾਂ? ਦੇਖਾਂ ਕਿਹਦੇ ਆ ਇਹ?
ਓ ਕਿਉਂ ਤੂੰ ਵੀ ਅੰਦਰੋਂ?
ਹਾਂ।
ਗੱਲਬਾਤ ਹੀ ਬਣ ਗਈ ਯਾਰ।
ਓ ਯਾਰ ਕਾਹਨੂੰ ਲੈ।
ਮੇਰੇ ਘਰ
ਮੈਂ ਤਾਂ ਬੁੰਡ ਪੰਗਾ ਹੀ ਲੈ ਲਿਆ ਲੈ।
ਤੇਰੀ ਤਾਈ ਦੇ ਜੋਰਿਆ।
ਉਹ ਛੱਡੋ ਯਾਰ ਪਰੇ, ਛੱਡ ਓਏ।
ਛੱਡ ਓਏ, ਵਗ ਜਾਓ ਭੈਣ ਦਾ ਫੁੱਦਾ ਦੇਣੇ, ਉਹ ਇੱਥੇ ਕਿੱਥੇ ਲਹੂ ਪੀਤਾ ਹੈ।
ਮਾਰ ਮਾਰ।
ਬਸ ਚਲੋ।
ਜੋ ਜਮਾਈ ਸਾਡਾ।
ਜਾ ਪ੍ਰੀਤਮਾ ਲੈ ਜਾ।
ਭੈਣ ਦਾ ਫੁੱਦਾ ਦੇਣੇ।
ਇਹਦੇ ਮਾਰਨਾਗਾ।
ਨਾ ਬੰਤ।
ਚਲੋ ਖੜਾ ਹੋ ਇੱਥੋਂ।
ਇਹਦਾ ਕੋਡਾ ਹੋ ਰਿਹਾ।
ਖੜਾ ਹੋ, ਚੱਲ।
ਚਲੋ।
ਚਲੋ ਜੋਰਿਆ।
ਤਾਈ ਨੱਕਾ ਮੋੜਨ ਗਈ ਆ ਬੰਤ ਤਾਂ ਲੜਦਾ, ਤੂੰ
ਸਾਲੇ।
ਚਲੋ, ਚਲੋ, ਚਲੋ।
ਆਪ ਕੰਮ ਕਰ।
ਦਾ ਫੁੱਦਾ ਦੇਣੇ, ਚੱਲ ਪਏ ਡੱਕ ਕੇ ਨਸ਼ੇ ਦੇ।
ਕੀ ਮੋੜਨ ਗਈ ਆ ਬਲਦ?
ਤਾਈ ਨੱਕਾ ਮੋੜਨ ਗਈ ਆ।
ਓਏ ਪ੍ਰੀਤਮ ਬਾਬਾ ਸੀ ਯਾਰ, ਕੋਢਾ ਇਹ ਹੋ ਗਿਆ।
ਉਹੀ ਤਾਂ ਗੱਲ ਹੈ ਯਾਰ, ਸਿਆਣਾ ਬੇਣਾ।
ਠੀਕ ਲੈ।
ਲੈ।
ਤੇਰੀ ਭੈਣ ਦੀ।
ਆ ਜਾਣਿਓ, ਵੱਡੇ ਜਾਓਗੇ।
ਓਏ ਵਗ ਜਾਓ ਓਏ, ਤੁਸੀਂ ਵਗ ਜਾਓ।
ਹਜੇ ਨਾ
ਆ ਪਾਇਪ ਇੱਥੇ ਕਿੱਧਰ ਆ ਗਈ ਯਾਰ?
ਹਜੇ ਨਾ ਸੱਟ
ਇਹ ਤਾਂ ਨੱਕਾ ਰੱਖਿਆ ਇੱਥੇ।
ਚਾਚੇ ਬੰਤ।
ਨੱਕਾ ਫੱਕ ਰਮਾਉਣ ਨੂੰ।
ਅੱਛਾ।
ਨੱਕਾ ਚੜ ਗਏ ਸੀ।
ਹਾਂ, ਠੀਕ ਹੈ।
ਘਰ ਪਰਿਵਾਰ ਵਧੀਆ?
ਹਾਂ, ਵਧੀਆ ਵਧੀਆ।
ਮਸਾਂ ਟੱਕਰ।
ਤੈਨੂੰ ਹੁਣ ਪਤਾ ਲੱਗਿਆ।
ਹਾਂ, ਬਾਹਲੇ ਚਿਰ ਬਾਅਦ ਲੈ।
ਮੈਨੂੰ ਲੱਗਦਾ ਬਈ ਆ ਦੇਖਾ ਲੱਗਦਾ ਯਾਰ, ਮੈਂ ਬੰਦਾ ਯਾਰ ਦੇਖਾ ਲੱਗਦਾ ਬਈ ਕਿੱਥੋਂ ਦਾ ਗਾ ਤੂੰ?
ਉਹ
ਡਰਾਈਵਰ ਹੀ ਆ ਮੈਂ।
ਉਹ ਡਰਾਈਵਰ।
ਤੂੰ ਮੈਨੂੰ ਲੱਗਦਾ ਉੱਥੇ
ਇਹਨਾਂ ਨੂੰ ਕਿਵੇਂ ਤੋਰ ਗਏ ਬਿਨਾ ਕੁੜੀ ਤੋਂ ਪ੍ਰਾਹੁਣੇ ਨੂੰ?
ਇਹਦਾ ਜਮਾਈ ਪਾਪ ਲੱਗ ਗਿਆ, ਕੋਟੇ ਕੱਪੜੇ ਲੈ।
ਹੋਰ ਲੈ।
ਕਰੀ ਜੰਨਾ ਯਾਰ ਪੱਜੇ ਲੈ।
ਹੋ ਜਾ ਤਾਈ ਪਊ ਇੱਥੇ ਤਾਂ।
ਪਏ ਨਾ।
ਖੜਾ ਹੋ ਜਾ।
ਉਹ ਭੈਣ ਦਾ ਲੌੜਿਆ ਇੱਥੇ ਪੈ ਗਏ, ਇਹਨਾਂ ਨੂੰ ਤੋਰ ਦੇ ਪ੍ਰਾਹੁਣਿਆਂ ਨੂੰ।
ਤੰਨ ਦੂ।
ਤੇਰੇ ਨਾਲ ਗੱਲ ਕਰਦੇ ਆ।
ਤੇਰੀ ਭੈਣ ਦਾ ਫੁੱਦਾ ਕਰਦੇ, ਮੇਰੇ ਨਾਲ ਕੀ ਗੱਲ ਕਰਦੇ ਆ?
ਹੱਥ ਤਾਂ ਮਿਲਾਈ ਜਾਂਦੇ ਆ।
ਮਿਲਾਈ ਇਹਨੇ ਹੱਥ ਆ, ਤੇਰੇ ਨਾਲ ਵੀ ਮਿਲਾਉਂਦੇ ਮਲਿਆਲਾ।
ਉਹ ਤਾਇਆ, ਮੈਂ ਤਾਂ ਕਹਿੰਦਾ ਆਪਾਂ ਚੱਲ ਗਏ ਯਾਰ।
ਹੈਂ?
ਆਪਾਂ ਟੱਪ ਗਏ ਯਾਰ।
ਆਇਆ ਭੈਣ ਦਾ ਫੁੱਦਾ ਹੀ ਆਉਣੇ ਆਪੇ ਵਗ ਆਇਆ, ਚੱਲੀਏ। ਹਾਂ।
ਕੱਪੜੇ ਘਰੇ ਲੈ ਗਏ।
ਆਇਆ, ਕੱਪੜੇ ਨਾਲ ਹੀ ਗਿਆ।
ਤੇਰੇ ਉਹਦੇ ਨਾਲ ਪਈ ਆ ਨਾ।
ਭੈਣ ਦਾ ਫੁੱਦਾ ਹੀ ਆਉਣਾ ਆ।
ਉਹ ਕਿੱਧਰ ਜਾਣਾ ਫੜ ਨੂੰ?
ਆਦੇ ਕੱਪੜੇ ਦੇ ਤੈਨੂੰ ਸਾਲਾ
ਕੱਪੜੇ ਯਾਰ।
ਫੜ ਲਾ।
ਉਹ ਜੁਰੇ ਕਮਲ ਗਿਆ।
ਕੱਪੜੇ ਫੜਾ। ਉਹ ਵਗ ਜਾਓ, ਸਾਡੀ ਲੜਾਈ ਚ ਤੁਹਾਡਾ ਮਤਲਬ ਨਹੀਂ।
ਤੁਹਾਡਾ ਮਤਲਬ ਨਹੀਂ ਯਾਰ।
ਸਾਡੀ ਘਰ ਦੀ ਲੜਾਈ ਆ ਯਾਰ।
ਇਹਨਾਂ ਦੀ ਲੜਾਈ ਆ।
ਹਾਂ।
ਉਹ ਤੁਹਾਡਾ ਮਤਲਬ
ਉਹ ਪ੍ਰੀਤਮਾ ਤੂੰ ਉਹੀ ਗੱਲ ਹੀ ਯਾਰ।
ਉਹ ਨਹੀਂ ਯਾਰ, ਲਾ ਉਹੀ ਗੱਲ ਕਰਦੇ ਹੋ।
ਮੇਰੇ ਤਾਏ ਨੂੰ ਕਿਵੇਂ ਕੁੱਟਦੇ ਹੋ ਯਾਰ ਤੁਸੀਂ?
ਤੁਸੀਂ ਲੰਨ ਫੜਨਾ ਤਾਏ ਦਾ।
ਲੈ ਗਏ ਯਾਰ ਤਾਇਆ। ਹੈਂ?
ਮੇਰੇ ਤਾਏ ਨੂੰ ਕਿਵੇਂ ਕੁੱਟਦੇ ਹੋ ਯਾਰ?
ਲੌੜਾ ਫੜਨਾ ਤਾਏ ਦਾ।
ਸਿਆਣੀ ਗੱਲ ਆ, ਤੂੰ ਮਾਰ।
ਹਾਂ।
ਸਿੱਧੀ ਹੋ ਜਾ।
ਤੇਰੇ।
ਹਾਂ।
ਯਾਰ ਬੰਤ, ਗਲਤ ਗੱਲ ਆ, ਤਾਈ ਦੀ ਸਲਵਾਰ ਚੱਕਦਾ ਪੱਡੀ।
ਕਾਹਦੀ ਚੱਕ ਲਈ? ਤੇਰੀ ਭੈਣ ਦਾ ਫੁੱਦਾ ਚੱਕ ਲਈ ਤਾਈ ਦੀ ਸਲਵਾਰ।
ਓਏ ਜੋ ਬੋਲਿਆ ਤੇ ਤੂੰ ਜਾਂਦਾ ਨਹੀਂ, ਊਂ ਕਰੀ ਜਾਂਦਾ।
ਕੰਜਰ ਦਾ, ਮੈਂ ਤਾਂ ਤੈਨੂੰ ਸਿਆਣਾ ਸਮਝਦਾ ਸੀ।
ਆ ਜਾ, ਅਸੀਂ ਤਾਂ ਜਾਣੇ ਨਿਬੇੜ।
ਵਗ ਜਾਓ ਯਾਰ, ਭੈਣ ਦਾ ਫੁੱਦਾ ਦੇਣੇ ਕਿੱਥੋਂ ਆਏ ਅੱਧੀ ਰਾਤ।
ਇਹਦੇ ਕੋਲ ਕੀ ਭਾਲਦਾ ਬੁੰਡ ਚ ਤੁੰਨ ਦੂ ਇਹ ਐਡਾ।
ਲੈ ਜਾ ਓਏ ਜੋਰਿਆਂ ਨੂੰ ਤੇਰੀ।
ਹੈਂ, ਮੱਛੀ।
ਹਾਂ।
ਐਡਾ ਲੌੜਾ ਪਰਾਉਣਾ ਤਾਏ ਦਾ ਬੁੰਡ ਚ ਤੁੰਨ ਦੂ।
ਉਹ ਵਗ ਜਾ ਜੋਰਿਆ, ਤੁਹਾਡੀ ਬੁੰਡ ਤੇ ਪੈਣੀ ਆ, ਮੈਂ ਤੁਹਾਨੂੰ ਦੱਸਤੀ।
ਕਿ ਯਾਰ ਕਿੱਧਰ
ਵਗ ਜਾ ਪ੍ਰੀਤਮਾ।
ਉਹ ਚਲੋ ਯਾਰ, ਪ੍ਰੀਤਮਾ ਮੰਨੀ ਦੀ ਯਾਰ।
ਹਾਂ ਸਾਲਾ ਰੋਟੀ ਦਾ।
ਰੋਟੀ ਬਣਾਈ ਬੇਟਾ, ਖਾ ਕੇ ਜਾਇਓ।
ਕੋਈ ਨੀ, ਘਰੇ ਫੜਾ ਦਿਆਂਗੇ ਬਣਵਾ।
ਰੋਟੀ ਖਾ ਲੈਣੇ।
ਆਇਓ, ਬਹਿ ਜਾਂਦੇ ਆ।
ਘਰੇ ਆ ਜਾਓ, ਕੋਈ ਨਹੀਂ, ਘਰੇ ਆ ਜਾਓ, ਉੱਥੇ ਖਵਾ ਦਿਆਂਗੇ।
ਉਹ ਵਗ ਜਾਓ ਯਾਰ, ਉਹੀ ਗੱਲ ਆ ਤੁਹਾਡੀ ਜੋਰਿਆ।
ਆ ਜਾਓ ਮਾਰ।
ਚੱਲ ਯਾਰ।
ਓ ਯਾਰ, ਮੈਂ ਕਹਿੰਦਾ ਕਾਹਨੂੰ ਮਾਰਨਾ, ਕਾਹਨੂੰ ਮਾਰਨਾ?
ਆ ਜਾ ਯਾਰ।
ਬੁੰਡ
ਉਹ ਨਹੀਂ ਦਿੰਦੇ ਯਾਰ ਤੁਸੀਂ।
ਤੈਨੂੰ ਮਾਰ ਕੇ ਰੱਖ, ਪੰਗਾ ਨਾ ਲੈ ਲਈ ਸਾਡੇ ਨਾਲ।
ਉਹ ਤੂੰ
ਓਏ ਚੱਲ ਯਾਰ।
ਬਣਾਵਾਂ ਤੈਨੂੰ ਬਦਮਾਸ਼।
ਕਿਉਂ ਬੁੰਡ ਪੰਗੇ ਲੈਤੇ ਇਹਦੇ ਨਾਲ ਯਾਰ? ਆ ਜਾਓ ਯਾਰ, ਚੱਲ ਗਏ।
ਮੰਨਿਓ ਕਿ ਨਾ ਯਾਰ?
ਤੁਸੀਂ ਤਾਂ ਸਿਆਣੇ ਹੋ।
ਬੁੰਡ ਪਾ ਦੂੰ, ਗਾਲ ਨਾ ਕੱਢ।
ਤੁਹਾਡੀ ਤਾਂ ਬਹੁਤ ਪ੍ਰਤੀਤ ਹੈ।
ਦੇਖ ਦੇਖ।
ਭੈਣ ਦਾ ਲੰਨ ਸਿਆਣਾ ਬੈਣਾ ਚੌੜਾ ਦੇਖ।
ਠੋਕ ਦਾਂਗੇ ਹੁਣ, ਠੋਕ ਦਾਂਗੇ।
ਕਿਵੇਂ ਕੋਡਾ ਹੋ ਗਿਆ ਯਾਰ, ਲੈ ਨਸ਼ੇ
ਹਾਂ ਦੇਖ ਤੁਰਦਾ ਤਾਂ ਦੇਖ ਮੇਰਾ ਸਾਲਾ।
ਆ ਜਾ ਚੱਲ ਕੇ, ਜਾਣਾ ਕਿੱਧਰ ਹੁਣ ਆਪਾਂ?
ਨਸ਼ੇ ਨਾਲ ਲੈ।
ਹਾਂ
ਤੇਰੇ ਵਾਲੀ ਤਾਂ ਤਾਇਆ ਵਜਾਈ ਜਾਂਦਾ ਗਾ।
ਓਏ ਤੂੰ ਵਗ ਜਾ ਮੇਰਿਆ
ਉਹ ਮਾਰ ਇਹਦੇ ਬੁੰਡ ਦੇ
ਓਏ ਆ ਜਾ, ਤੇਰੀ ਭੈਣ ਦੇ ਲੰਨ ਤੇਰੀ ਦੇ ਮਾਰ ਦੂ, ਤੇਰੀ ਭੈਣ ਦੇ ਲੰਨ ਮਾਰ ਦੂ ਉਹ, ਆ ਜਾ।
ਮੇਰਿਆ ਸਾਲਿਆ ਭੈਣ ਦੀ ਬੁੰਡ ਦੇਣੇ।
ਆ ਭੈਣ ਦੀ ਬੰਦ ਦੇ ਖਾਲਾਂ ਚ ਡਿੱਗੀ।
ਇਹ ਕਿੱਧਰੋਂ ਆਇਆ ਯਾਰ ਅੱਧੀ ਰਾਤ?
ਪਤਾ ਨਹੀਂ ਭੈਣ ਦੇ ਲੰਨ ਧੱਕੇ ਖਾਂਦੇ ਫਿਰਦੇ ਆ ਬਾਣਾ ਚ।
ਵੇ ਬੜਾ ਲਾਈਟ ਆ ਗਈ ਓਏ।
ਹਾਂ, ਲਾਈਟ ਆ ਗਈ ਆ ਤਾਂ।
ਹੈਂ?
ਮੋਟਰ ਹੁਣ ਚਲਾਉਣੀ ਨਹੀਂ?
ਮੋਟਰ ਤਾਂ ਚੱਲੀ ਜਾਣ ਤੇ ਫਿਰ ਪਾਣੀ ਦਾ ਕਰਿਆ ਹੂ ਪੈਂਦਾ।
ਹਾਂ, ਉਹ ਕਰਿਆ ਉਰਲੇ ਵਾਹਣ ਚ, ਨੀਵੇਂ ਚ।
ਚੱਲ ਚੱਲੀ ਜਾਂ, ਚੱਲ ਗਏ ਫਿਰ ਆਪਾਂ।
ਬਸ ਹੈਂ ਤੇਰਾ ਹੁਣ।
ਇਹ ਭੈਣ ਦਾ ਫੁੱਦਾ ਹੀ ਆਵੇ ਆਪਦੀ ਪਿਆ ਰਹਿੰਦਾ, ਆਪੇ ਤੜਕੇ ਆਜੂ ਯਾਰ।
ਚੱਲ ਯਾਰ ਆਪਾਂ ਚੱਲ ਗਏ।
ਆ ਚੱਲ ਗਏ।
ਹੋਰ ਦੀ ਲੰਨ ਲਵੇ ਦੱਬੀ ਆਉਣ
ਹੋ
ਉਹ ਕਿਵੇਂ ਤਾਇਆ?
ਦੇ ਯਾਰ, ਤੈਨੂੰ ਕੀ ਆ?
ਉਹ ਠੀਕ ਆ, ਤੂੰ ਕਿੱਧਰ ਫਿਰਦਾ ਓਏ?
ਉਹ ਮੈਨੂੰ ਤਾਂ ਆਪਣੇ ਗਵਾਂਢੀ ਨੇ ਫੋਨ ਕੀਤਾ ਸੀ, ਤੇਜੇ ਨੇ, ਕਹਿੰਦੇ ਆਪਣੀ ਮੋਟਰ ਤੇ ਇਕੱਠ ਹੋ ਰਿਹਾ।
ਕਿੱਧਰ ਓਏ?
ਇਕੱਠ ਹੋਣਾ ਹੀ ਆ ਇਕੱਠ, ਤੇਰੇ ਪਿਓ ਦੀਆਂ ਕਰਤੂਤਾਂ ਦੇਖ ਲਾ।
ਉਹ ਜਾ ਵਗ ਜਾ। ਹਾਂ, ਉਹ ਪਈ ਆ ਭੈਣ ਦੀ ਫੁੱਦੀ
ਕੀ ਹੋ ਗਿਆ?
ਆਓ ਪਿਆ ਬਿਨਾ ਗੁੱਡਾ
ਨੰਗੀ ਪਾਈ ਪਿਆ,
ਚੱਲ ਨਾ ਲੈਨੇ ਆ ਪਤਾ ਇਹਦਾ
ਪ੍ਰਾਹੁਣਾ। ਹਾਂ
ਨੰਗੀ
ਭੈਣ ਦੀ ਬੋਲ।
ਹਜੇ ਕਾਹਨੂੰ ਪਤਾ ਲੈਣਾ ਤੁਸੀਂ?
ਪਾਈ ਪਿਆ ਸੀ ਸਰ।
ਨਾ ਤੁਹਾਨੂੰ 10 ਦਿਨ ਹੋ ਗਏ, ਪਤਾ ਨਹੀਂ ਲੱਗਦਾ ਕੁਛ?
ਪਤਾ ਤੁਸੀਂ ਤਾਂ ਘਰੇ ਬਹਿ ਜਾ ਕਰਦੀ ਤਾਂ। ਹਾਂ,
ਨਾ ਪਤਾ ਤਾਂ ਲੱਗਦਾ ਹੁਣ ਯਾਰ, ਜਵਾਕੇ ਖਾਂਦਾ ਫਿਰਦਾ ਰਹਿੰਦਾ ਮੈਂ ਆਖਾਂ।
ਹਾਂ ਨਾ ਰੋਜ਼ ਘਰੋਂ ਤੋੜਦੇ ਨੇ, ਤੁਹਾਨੂੰ ਐ ਨਹੀਂ ਪਤਾ ਵੀ ਕਿੱਧਰ ਜਾਂਦਾ ਹੈ?
ਇੱਥੇ ਜ਼ਹਿਰ ਖਾਨਾ ਬਣਾ ਰੱਖਿਆ।
ਓ ਆਪਾ ਓਏ, ਓ ਆਪਾ,
ਹਾਂ
ਹਾਂ ਪੁੱਤ,
ਆ ਤਾਏ ਹੋਰੀ ਕੀ ਦੱਸਦੇ ਆ ਮੈਨੂੰ?
ਹਾਂ
ਤੂੰ ਇੱਥੇ ਕਿੱਧਰ ਫਿਰਦਾ ਕਮਲਿਆ?
ਆ ਮਾੜਾ ਪਿਓ ਨਾ ਹੋਵੇ ਕਿਸੇ ਦਾ, ਉਹ ਗੱਲ ਹੋ ਗਈ ਇਹ ਤਾਂ।
ਆ ਦੇਖ ਲੈ, ਆ ਸਰਾਣਾ
ਕਿਉਂ
ਆਹ ਤਾਂ ਦੇਖ
ਕੱਢੀ ਥੱਲੋਂ, ਆ ਸਲਵਾਰ ਆ ਆ ਆ ਦੇਖ, ਆ ਪਈ ਆ
ਵੇਲਾ ਯਾਰ, ਓਏ ਚੱਲ ਯਾਦ
ਲੈ,
ਸਲਵਾਰ, ਆ ਆ ਦੇਖ, ਆ
ਨਾ ਲਾਇਆ ਛੜਾਣੇ
ਭੈਣ ਦੀ
ਦੇਖ।
ਯਾਰ,
ਕਰ ਲਾ ਗੱਲ ਲੈ।
ਹਾਂ ਆਹਾ ਕੀ ਹੈ ਭੈਣ ਦਾ ਲੰਨਾ।
ਨਾ ਕਿਉਂ ਕਿਉਂ ਪਾਪਾ ਪੁੱਠੇ ਕੰਮਾਂ 'ਚ ਪਿਆ, ਮੈਨੂੰ ਐਂ ਦੱਸ।
ਕਾਹਨੂੰ ਕਰਿਆ ਯਾਰ?
ਹਾਂ
ਇਹ ਤਾਂ ਮਤਲਬ ਵੀ ਉੱਥੇ ਨਾ ਜਦੋਂ ਉਹ ਹਲ ਮਾਰੀ ਨਹੀਂ ਬਾਣ ਚ, ਉੱਥੇ ਪਈ ਸੀ ਰੂੜੀ ਰਾੜੀ ਚੋਂ, ਹਲਾਂ ਨੇ ਅੜ ਗਈ, ਮੈਂ ਲਿਆਇਆ, ਮੈਂ ਕਿਹਾ
ਹਾਂ ਹੂੰ ਅੱਛਾ
ਲੈ
ਚੱਲ ਮੋਟਰ ਤੇ ਰੱਖ।
ਅੱਛਾ, ਇਹ ਪਾਟੀ ਨਹੀਂ ਆ, ਨਵੀਂ ਸਲਵਾਰ ਹੈ, ਰੂੜੀ ਚ ਖਰਾ
ਨਾ ਮੈਨੂੰ
ਕਿੱਥੇ ਆ ਨਵੀਂ ਯਾਰ?
ਆ। ਤੇਰੀ ਭੈਣ ਦਾ ਫੁੱਦਾ ਹੈ ਤੇਰੀ ਦਾ।
ਨਾ ਮੈਨੂੰ ਐਂ ਦੱਸ ਵੀ ਇਹ ਕੰਮਾਂ ਤੇ
ਉਹ ਸ਼ਰੇਆਮ ਪਈ ਸੀ
ਹਾਂ ਪ੍ਰੀਤੋ
ਰਹੇਗਾ?
ਯਾਰ ਦੋਨੇ ਜਣੇ।
ਦੀ ਸਲਵਾਰ ਹੈ, ਰੋਜ਼ ਲਿਆਉਂਦਾ ਮੋਟਰ ਤੇ।
ਖੜ ਜਾ ਤਾਇਆ,
ਇਹ ਤਾਂ
ਹਾਂ
ਮੈਨੂੰ ਇਹਦੇ ਨਾਲ ਗੱਲ, ਇਹ ਕੰਮਾਂ ਤੇ ਰਹੇਗਾ ਤੂੰ?
ਇਹ ਤਾਂ ਸ਼ੇਰਾ ਕੱਲਾ ਬਣਾ ਕੇ ਆਪਣੇ ਘਰੇ ਫਾਟਕ ਪਾਉਂਦੇ ਆ।
ਹਾਂ ਹਾਂ ਇਹ ਤਾਂ ਕਮਲਾ ਹੈ, ਇਹਨੂੰ ਕਿਹੜਾ ਕੁਝ ਪਤਾ ਹੈ।
ਫਾਟਕ ਟੱਟੂ ਦਾ ਪਾਉਂਦੇ ਪਤਾ ਤਾਂ ਮੈਨੂੰ ਵੀ ਹੈ, ਚੰਗਾ
ਭੈਣ ਚੋ ਇਹਨੂੰ ਨਾਲ ਹੀ
ਹਾਂ
ਭਲਾ ਮੈਂ ਊਂ ਨਹੀਂ ਬੋਲਦਾ ਯਾਰ।
ਲਿਆਉਣਾ ਸੀ ਮੁੰਡੇ ਨੂੰ ਯਾਰ।
ਮੈਂ ਇਹੋ ਜਿਹਾ ਕੰਮ ਕਰੂੰ ਯਾਰ ਸਿਆਣਾ ਬਣਾ
ਨਾ ਨਾ
ਆ ਚੰਗਾ ਭਲਾ ਪ੍ਰੂਫ ਪਿਆ, ਹੋਰ ਕੀ ਛੁੰਛਣਾ ਹੋ ਜੇ।
ਕਾਹਦਾ ਪ੍ਰੂਫ ਹੈ ਯਾਰ?
ਆ ਕੀ ਹੈ? ਆ ਕੀ ਹੈ?
ਹਾਂ ਤਾਇਆ ਓਏ, ਉਹ ਤਾਇਆ,
ਓਏ ਤਾਂ
ਹੋ
ਆਪਾਂ ਮੁੰਡੇ ਨੂੰ ਨਾਲ ਹੀ ਲਿਆਉਣਾ ਸੀ, ਫੋਨ ਕਰ ਦਿੰਦੇ ਤਾਂ
ਹਲਾ ਚੜ ਗਈ ਯਾਰ, ਕਾਹਦਾ ਨਾਲ ਲਿਆਉਣਾ? ਲੌੜਾ ਫੜਨਾ ਮੁੰਡੇ ਨੇ ਨਾਲੇ ਤੂੰ
ਕਰਦੇ।
ਨਾ ਭੈਣ ਦਾ ਲੈਣਾ ਛੱਡ।
ਨਾ ਤੂੰ ਬੋਲਦਾ ਕਿਵੇਂ ਆ ਓਏ?
ਹਾਂ,
ਹੈਂ
ਯਾਰ, ਤੂੰ ਘਰੋਂ ਮੁੰਡੇ ਨੂੰ ਸੱਦ ਕੇ ਲਿਆਇਆ
ਮਾਰ ਬੁੰਡ ਤੇ ਭੈਣ ਚੋਦੇ ਦੇ,
ਤੇ ਲਿਆਉਣਾ ਨਹੀਂ, ਤੇਰੀ ਭੈਣ ਚੋਦੀ ਐ।
ਇਹ ਨਹੀਂ ਗੱਲ ਸੱਦੇ, ਮੈਂ ਤਾਂ ਤੇਜੇ ਨੇ
ਇਹ ਤੇਰਾ
ਹਾਂ
ਭੈਣ ਚੋਦਾ ਗਲ ਪੈਂਦਾ ਇਲਾਕੇ ਤੋਂ।
ਫੋਨ ਕੀਤਾ।
ਕਿਹੜੇ ਤੇਜੇ ਨੇ?
ਆ ਗਵਾਂਢੀਆਂ ਨੇ ਕੀਤਾ ਹੈ, ਇੱਥੇ ਰੋਜ਼ ਜਿਹੜਾ ਕੰਜਰਖਾਨਾ ਬਣਾ ਰੱਖਿਆ ਤੂੰ।
ਤੇਜੇ ਗਵਾਂਢੀਆਂ ਨੇ ਕਹਿੰਦਾ ਮੋਟਰ ਤੇ ਇਕੱਠ ਹੋ ਰਿਹਾ।
ਆ ਮੈਂ ਤੇਜਾ ਭੈਣ ਜਾਂਦਾ ਕਾਹਦਾ ਕੰਜਰਖਾਨਾ ਬਣਾ
ਹਾਂ ਕਿਉਂ ਅਗਲੇ ਕਹਿੰਦੇ ਅਸੀਂ ਇਕੱਠ ਕਰਾਂਗੇ।
ਲੌੜਾ ਫੜਦੇ ਲੋਕ ਕਰਦੇ
ਹਾਂ
ਉਹਰੇ ਗਮਾਂਡ ਆ ਯਾਰ, ਕੋਈ ਗੱਲ ਆ
ਨੇ ਇਕੱਠ ਯਾਰ।
ਹਲੇ ਲੌੜਾ,
ਭਲਾ?
ਕਾਹਦਾ ਕਮਾਨ ਮੈਂ ਮਾੜਾ ਕਰਿਆ
ਤੂੰ ਰੋਜ਼ ਦਾ ਇੱਥੇ
ਹੋਰ ਭੈਣ ਚੋਦ
ਨਹੀਂ, ਮੈਂ ਸ਼ੇਰਾ ਕੋਈ ਰਾਖੀ ਉਹ ਤਾਰ ਵੱਢ ਕੇ ਲੈ ਜੂ ਆ ਕੇ ਮੋਟਰ ਤੇ ਪਹਿਲਾਂ ਮਾੜਾ ਕੋਈ।
ਕੰਜਰਖਾਨਾ ਬਣਾ ਰੱਖਿਆ। ਅੱਛਾ ਹਾਂ ਰੋਜ਼ ਦੀ ਤੀਵੀਂ ਲਿਆਉਣਾ ਤਾਰ ਦੀ
ਨਹੀਂ, ਪੜਾਕੇ ਕਿੱਥੇ ਸੁਣਦੇ ਸੀਗੇ? ਪੜਾਕ ਪੜਾਕ ਪੜਾਕ
ਉਹ ਤਾਂ ਛਟਾਟਰ ਦਾ ਤਾਂ ਤਾਰਾਂ ਜੁੜ ਗਈਆਂ
ਰਾਖੀ।
ਆ ਜੁੜ
ਭੈਣ
ਪੜਾਕੇ ਉਹ
ਗਈਆਂ ਭੈਣ।
ਦਾ ਲੰਨਾ ਮਰਿਆਂ ਦੀਆਂ ਲੱਤਾਂ ਨਹੀਂ ਤੋੜੀ ਦੀਆਂ ਤੇਥੋਂ।
ਨਾ ਬਾਣੀਏ ਤੋਂ ਪੈਸੇ ਦੇ ਕੇ ਫੜ ਕੇ ਲੈਣਾ।
ਹਾਂ
ਚੰਗੀ ਮੱਤ ਨਾ ਨਹੀਂ ਭੈਣ ਦਾ
ਮੇਰੀ ਗੱਲ ਸੁਣ,
ਹਾਂ ਹਾਂ
ਲੰਨਾ ਟੌਰੀ ਵਾਲਿਆ, ਤੇਰਾ ਬਹਿ ਗਿਆ ਬੇੜਾ ਤੇਰਾ।
20,000 ਤਾਂ 20,000 ਤਾਂ ਤੂੰ ਇੱਕ ਫੜ ਕੇ ਲੈ ਆਇਆ, 10,000
ਹਾਂ
ਕੀ ਸ਼ੇਰਾ ਤਾਂ ਘਰੇ ਹੀ ਚੱਲਿਆ।
ਦਾ ਖੜ ਜਾ, ਮੇਰੀ ਗੱਲ, 10,000 ਤੂੰ ਇੱਕ ਫੜ ਕੇ ਲੈ ਆਇਆ, ਇਹ ਕਿੱਥੇ ਲਾਤੇ, ਮੈਨੂੰ ਐ ਦੱਸ।
ਹਾਂ ਘਰੇ ਘਰੇ।
ਘਰੇ ਚੱਲਿਆ ਸ਼ੇਰਾ ਕਬੀਲਦਾਰੀ ਚ।
ਸਾਨੂੰ ਕਹਿੰਦਾ ਮੈਂ ਪੈਸਿਆਂ ਦੇ ਜ਼ੋਰ ਤੇ ਲਿਆਉਣਾ ਥਾਪੀਆਂ, ਮੈਂ
ਲੌੜਾ ਚੱਲਿਆ ਕਬੀਲਦਾਰੀ
ਹਾਂ ਲੈ, ਕਹਿੰਦਾ ਛਾਣੇ ਦੇ
ਹਿੱਕਾਂ ਲੱਪੜਦਾ।
ਤੇ ਨਾ ਜੇ
ਦੂੰ।
ਹਾਂ ਹਾਂ, ਮੈਂ ਤਾਂ ਕੋਈ
ਤੈਨੂੰ ਦੇਈ ਜਾਵੇ ਫੇਰ ਕੋਈ ਨਹੀਂ, ਫੇਰ ਚੰਗਾ ਹੈ ਨਾ।
ਹਾਂ,
ਲੈਂਦਾ ਨਹੀਂ।
ਜੇ ਪਹਿਲਾਂ ਲਈ ਆ ਭੈਣ ਦੇ
ਆਹ ਕੰਮਾਂ
ਹਾਂ, ਮੈਂ ਤੇਰੇ
ਲੰਨੋ।
ਤੇ ਰਹੇ ਦੋਨੇ ਭਾਈ।
ਵਾਂਗੂ ਘਰ ਨਹੀਂ ਖਵਾਇਆ, ਘਰ ਨਹੀਂ ਖਵਾਇਆ ਤੇਰੇ ਵਾਂਗੂ।
ਤੂੰ ਆੜਤੀਏ ਨੂੰ ਕਹਦੇ ਇਹਨੂੰ ਪੈਸੇ ਨਾ ਦੇ ਤੂੰ
ਹਾਂ
ਮੈਂ ਕਹੂੰ ਇਹ ਦੁਆ,
ਬਾਅਦ।
ਖਵਾ ਲੈਂਦਾ।
ਕਹੂੰ ਇਹ ਦੁਆ
ਹਾਂ
ਕੀ ਕਹੇਗਾ?
ਬਸ ਕਹਿ ਦੀ।
ਹਾਂ,
ਵੀ ਪੈਸੇ ਨਾ ਦੇ ਇਹਨੂੰ।
ਕਾਹਦੇ ਪੈਸੇ ਯਾਰ, ਮੈਂ ਬਾੜੇ ਥਾਂ ਲਾਉਣਾ ਯਾਰ।
ਲੈ
ਤਾਂ ਐਂ ਕਰੀ, ਤੜਕੇ ਮੇਰੇ ਨਾਲ ਜਾਈਂ, ਜਿਹੜਾ ਤੇਰੇ ਨਾਲ ਬਾਂਹ ਹੈ ਨਾ, ਬਾਹਣ ਹੈ, ਬਾਹਣ ਹੈ ਜਿਹੜੇ ਤੇਰੇ ਨਾਲ, ਉਹ ਮੇਰੇ ਨਾਲ ਵਾਦੀ, ਠੀਕ ਹੈ?
ਹਾਂ, ਲੈ ਫਰਦ ਕਢਾ ਲਾ
ਕਿਉਂ
ਦੇਖ ਦੇਖ।
ਸਾਲਾ ਬਾਂਹ ਮੈਂ
ਹਾਂ
ਇਹ ਨਹੀਂ ਬਣਦਾ ਕਿਸੇ ਦਾ ਹੁਣ।
ਜਾਉਂਦਾ ਨਹੀਂ, ਮੈਂ ਜਾਉਂਦਾ ਜਾਗਦਾ ਮਾਲਕ ਬੈਠਾ ਤੈਨੂੰ
ਹਾਂ, ਇਹਨੇ ਹਜੇ ਵਿਆਹ ਕਰਾਉਣਾ ਇੱਕ ਹੋਰ।
ਜਿਉਂਦਾ ਜਾਗਦਾ।
ਕਾਹਦਾ ਕਰਾਉਣਾ ਵਿਆਹ ਯਾਰ?
ਇਹ ਜਿੰਨਾ ਚਿਰ ਪ੍ਰੀਤੋ ਨਹੀਂ ਮਰਦੀ ਨਾ ਤੇ ਤੁਹਾਡਾ ਨਹੀਂ ਕੰਮ ਲੋਟ ਆਉਂਦਾ।
ਹਾਂ, ਨਹੀਂ ਨਹੀਂ ਕਰਾ। ਹਾਂ ਹਾਂ
ਛੋਟਾ ਵੀ ਨੀ ਢਿੱਡ ਠਰਦਾ ਉਹਨਾਂ ਚਿਰ।
ਹਾਂ
ਹਾਂ,
ਖੁੱਦੀ ਦੇ ਆਪਦੇ ਖੇਤ ਸਮਾਧ ਬਣਾਉ ਇੱਥੇ ਉਹਦੀ
ਲੈ ਇੱਥੇ
ਅੱਛਾ,
ਮਰ ਗਈ।
ਘਰੇ ਬਾਹਣ ਲਵਾਉਂ ਤੇ
ਦੇਖ ਕਿਉਂ।
ਹਾਂ, ਇੱਥੇ ਬਣਾਉ।
ਹਾਂ, ਦੇਖ ਕਹਿੰਦਾ
ਚੱਲ
ਅੱਗੇ ਬਾਹਣ
ਸਮਾਧ ਬਣਾਉ।
ਯਾਰ, ਭੈਣ ਦੀ ਲੰਨ ਲਵੇ, ਫਿਰ ਲਈ
ਹਾਂ
ਲਵਾਉਂ ਨਾ।
ਜਾਣ ਦੇ ਕਰਤੂਤਾਂ।
ਇੱਥੇ ਤੂੰ ਮੁੰਡੇ ਨੂੰ ਬੁੰਡ ਤੇ ਉਂਗਲਾਂ ਬਾਹਣ ਦੀਆਂ ਲਾਉਣਾ ਜਵਾਕ ਨੂੰ।
ਹਾਂ, ਨਾ ਨਾ, ਮੁੰਡਾ ਨਾ ਵਿਆਹੀ, ਤੂੰ ਇੱਕ ਹੋਰ ਕਰਾ ਲਾ।
ਹਾਂ ਤੂੰ ਕਰਾ ਲਾ
ਭੈਣ ਦਾ ਲੰਨਾ 20 ਸਾਲ ਦਾ ਰਹਿ ਨਹੀਂ ਦੀਂਦਾ ਤੈਨੂੰ।
ਆ ਤੇਰੇ ਕਾਰਨਾਂ ਕਰਕੇ ਮੇਰਾ ਵਿਆਹ ਨਹੀਂ ਹੁੰਦਾ।
ਹਾਂ,
ਇਹ ਤਾਂ ਆਪ ਨਹੀਂ ਲੈਂਦਾ, 20 ਆ ਗਏ।
ਆ ਲੌੜਾ ਆ ਗਏ ਵੀ
ਉਹ ਤੇਰੀ ਭੈਣ ਦਾ ਫੁੱਦਾ ਆ ਗਿਆ ਤੇਰੀ, ਅਗਲਾ ਪਰਲੇ ਅੱਡੇ ਤੋਂ ਦੱਸ ਦਿੰਦਾ ਤੇਰੀਆਂ ਕਰਤੂਤਾਂ।
ਕੀ ਦੱਸਣ?
ਵੀ ਅਮਰੀਕੀ ਹੈ।
ਹਾਂ ਹਾਂ
ਨਹੀਂ, ਅੱਛਾ,
ਹਾਂ,
ਹਾਂ
ਤੇ ਭੈਣ ਦੇ ਲੰਨੋ ਮੈਂ ਤਾਂ ਲੈਣੀ ਆ ਕਿਸੇ ਦੀ, ਲੋਕਾਂ ਦੇ ਪਿਓ ਬੁੰਡ ਦੇਈ ਜਾਂਦੇ, ਉਹਦੇ ਨਾਲ ਤਾਂ ਚੰਗੇ ਹੀ ਆ।
ਹਾਂ,
ਤੇ ਫਿਰ ਦੇਣ ਹੀ ਲੱਗ ਜਾਏ ਤੂੰ ਤਾਂ
ਅੱਛਾ, ਫਿਰ ਦੇਣ ਲੱਗ
ਤੇ ਤੂੰ ਉਹੀ
ਭੈਣ ਦੀ ਲੰਨ ਲਵੇ।
ਜਾ।
ਅੱਛਾ, ਦੇਣ ਲੱਗ ਜਾ ਉਹ ਚੰਗਾ, ਉਹਦੀ
ਕੰਮ ਕਰ ਲਾ।
ਹਾਂ ਹਾਂ
ਬਦਨਾਮੀ ਨਹੀਂ ਲੈਣ ਦੀ ਆ।
ਹਾਂ,
ਤੁਹਾਡਾ ਬਹਿ ਜੇ ਬੇੜਾ ਤੁਹਾਡਾ।
ਇਹ ਨਹੀਂ ਹਟਦਾ
ਹਾਂ,
ਇਹ ਨਹੀਂ, ਇਹ ਚੱਲ
ਤੁਹਾਡਾ ਸ਼ੇਰਾ।
ਆਉਂਦਾ ਕਿਸੇ ਗੱਲ ਤੇ।
ਯਾਰ, ਚੱਲ ਯਾਰ।
ਤੂੰ ਤਾਂ ਕੰਜਰ ਦਿਆ ਪਿੰਡ ਚ ਮਾਨ ਨਾਲ ਐਂ ਹਿੱਕ ਚੌੜੀ ਕਰਕੇ ਤੁਰੇ ਵੀ
ਹਾਂ ਹਾਂ, ਇੱਕ।
ਹਾਂ
ਮੇਰੇ ਪਿਓ ਦੀ 65 ਸਾਲ ਦੀ ਉਮਰ ਤਾਂ ਵੀ ਪੜਾਕੇ ਕੱਢੀ ਤੁਰਿਆ ਆਉਂਦਾ।
ਹਾਂ ਹਾਂ,
ਹਾਂ, ਬਾਹਣ ਦੇ ਵੀ ਪੜਾਕੇ ਕੱਢੀ ਆਉਂਦਾ ਹਨਾ।
ਨਾ ਦੇਖ
ਕਾਹਦੇ ਬੰਦ
ਚਾਰ ਕਨਾਲਾਂ ਲੈ ਲਈਆਂ।
ਹਾਂ,
ਉਹ ਲੈ ਤਾਂ ਲਈਆਂ
ਲੌੜਾ ਜਾਨੀ ਕਿਹੜੀਆਂ ਲੈ ਲਈਆਂ?
ਆਪਦਾ।
ਉਹ ਚਾਰ ਕਨਾਲਾਂ।
ਓਏ ਉਹ ਤਾਂ ਯਾਰ ਬੋਰ ਲਾਉਣ ਨੂੰ ਲਈਆਂ ਅਗਲੇ ਨੇ ਵਟਾਂਦਰਾ ਕਰਿਆ, ਮੈਂ ਪਿੰਡ 'ਚ ਗੱਲ ਡਾਤੀ ਕਿ
ਅੱਛਾ, ਤੇਰੀ ਭੈਣ ਦਾ ਫੁੱਦਾ ਲਿਆ, ਗੂਠਾ ਲਾਇਆ ਚਾਰ ਕਨਾਲਾਂ ਤੇ।
ਫਿਰ ਗੂਠਾ ਤਬਾਦਲਾ ਕਰਿਆ ਯਾਰ।
ਹਾਂ ਹਾਂ,
ਤਬਾਦਲਾ ਕਾਹਦਾ ਟੱਟੂ ਦਾ, ਉਹ ਬਾਲਾਂ ਵਾਲੇ ਵੇਚੀਆਂ। ਹਾਂ,
ਨਹੀਂ ਛੇੜਾ, ਉਹ ਆਪਾਂ ਨਾਲੀ ਤੇ ਲੈ ਲਈ ਉਹਦੇ ਬੱਚੇ।
ਪ੍ਰੀਤੋ ਨੂੰ ਕਹਿੰਦਾ ਤੈਨੂੰ
ਨਾਲ ਹੀ ਤੂੰ ਤਾਂ ਲੈਤੀਆਂ ਨਹੀਂ, ਆਪਣੇ ਕੋਲ ਉਹੀ ਬਾਣ ਹੈ।
ਪ੍ਰੀਤੋ ਨੂੰ ਕਹਿੰਦਾ ਤੈਨੂੰ ਪਲਾਟ ਲੈ ਕੇ ਦਊਂ, ਮਕਾਨ ਪਾ ਕੇ ਦਊਂ ਪੱਕਾ, ਨਜ਼ਾਰੇ ਲਈ।
ਨਾ ਨਾ, ਉਹ ਕਰਾ ਲਾਉਣ ਵਾਲਾ ਬੰਨ ਚ ਪਿਆ ਆਪਣਾ ਬਾਣ ਉੱਥੇ ਉਹਨਾਂ ਨਾਲ
ਹਾਂ, ਅੱਛਾ, ਠੀਕ ਆ ਠੀਕ ਆ।
ਹਾਂ ਗਾਏ ਨਹੀਂ ਗੱਲ ਤੇ ਆਉਣ ਦਿੰਦਾ।
ਤਬਾਦਲਾ ਕਰਿਆ ਮੈਂ।
ਚੱਲ ਗਏ ਯਾਰ ਤਾਇਆ।
ਲੋਕਾਂ ਮਗਰ ਨਾ ਲੱਗ, ਇਹ ਤਾਂ
ਹਾਂ, ਲੋਕਾਂ ਮਗਰ ਨਾ ਲੱਗ।
ਭੈਣ ਦਾ ਲੌੜਾ ਤਿੰਨ ਨੰਬਰੀ ਹੋ ਗਿਆ, ਇੱਥੇ ਬੁੰਡ ਚਾ ਵੜਿਆ ਮੇਰੇ ਕੋਲੇ।
ਹਾਂ
ਫਿਰ ਇਹ ਤਾਂ ਕਰੂ ਹੀ ਯਾਰ,
ਭਤੀਜਾ ਯਾਰ ਉਹਨੇ
ਹਾਂ
ਦੋਨੇ ਭਾਈ ਇਹ ਕੰਮਾਂ ਤੇ ਰਹੇ ਹੋ,
ਕਹਿਣਾ ਨਹੀਂਗਾ।
ਨਹੀਂ,
ਹਾਂ,
ਆਹ ਕੰਮਾਂ ਤੇ ਹੀ ਰਹੇ ਹੋ ਭੈਣ
ਹਾਂ,
ਮੈਂ ਤਾਂ ਕੋਈ ਕਰਿਆ ਨਹੀਂ ਇਹਦੇ ਵਾਲੇ
ਦੀ ਬੁੱਧੀ।
ਨਾ ਹੁਣ
ਕੰਮ।
ਹਾਂ,
ਮਿਰਚਾਂ ਲੱਗਦੀਆਂ, ਪਤਾ ਸਭ ਪਰੌਣੇ
ਹਾਂ,
ਪਤਾ ਹੀ ਹੈ ਮੈਨੂੰ।
ਨੂੰ।
ਪਤਾ ਫਿਰ ਮੈਂ ਤੇਰੇ ਵਾਂਗੂ ਐਂ ਰੋਜ਼ ਨਹੀਂ ਲਿਆਉਂਦਾ ਸੀ।
ਹੁਣ ਜੇ
ਹਾਂ, ਅੱਛਾ, ਕਦੇ ਕਦੇ ਦਾ ਲਿਆਉਂਦਾ ਸੀ।
ਹਾਂ, ਲਿਆਉਂਦਾ ਸੀ ਫਿਰ।
ਹਾਂ, ਉਹ
ਹਾਂ
ਫਿਰ ਤੇਰੇ ਵਾਂਗੂ ਘਰ ਤਾਂ
ਠੀਕ ਸੀ।
ਹਾਂ ਹਾਂ,
ਨਹੀਂ ਖਵਾਇਆ ਸੀ ਇਹਨੇ ਵੀ ਘਰ ਖਵਾਈਏ।
ਕੀ ਪਤਾ ਖਵਾਇਆ ਹੋਵੇ ਭਾਈ ਦੀ ਬੁੱਧੀ, ਤੂੰ ਕਲਮਾਂ ਲਿਖਦਾ ਸੀ ਇਹਦੀਆਂ ਭੈਣ ਦੀ
ਤੇਰੀ ਭੈਣ ਦਾ ਫੁੱਦਾ ਖਵਾਇਆ।
ਉਹ
ਹਾਂ
ਬੁੱਧੀ।
ਮਹੀਨੇ 20 ਦਿਨਾਂ ਤੋਂ ਹੁੰਦਾ ਯਾਰ ਕੋਈ ਦੂਜਾ
ਇਹਦੇ ਮੁੰਡੇ ਤਾਂ ਉਹ ਲਈ ਬੈਠੇ ਸੰਦ।
ਕੀ?
ਰੋਜ਼ ਰਾਤ ਇੱਕ ਬਦਲ ਕੇ ਲਿਆਇਆ ਕਹਿੰਦੇ।
ਹਾਂ ਹਾਂ,
ਅੱਛਾ,
ਹਾਂ ਲੈ ਇੱਕ ਅੱਜ ਲੈ, ਕੱਲ ਕੁੜੀ ਲਿਆਂਦੀ ਲੈ।
ਰੋਜ਼ ਨਵੀਂ ਲਿਆਉਂਦਾ ਇੱਕ। ਹਾਂ
ਨਹੀਂ ਤੇ ਜਦੋਂ ਤੂੰ ਭੈਣ ਦਾ ਲੌੜਾ ਇੱਥੇ ਤੇਰਾ ਆਦਮੀ ਕੀ ਫੜਿਆ ਗਿਆ।
ਹਾਂ।
ਤੇ ਉਹਨਾਂ ਨੇ ਨਿੰਮ ਨਾਲ ਬੰਨ੍ਹ ਕੇ ਕੀੜਿਆਂ ਵਾਲੇ ਭਾਉ ਤੇ
ਮੈਨੂੰ ਭੈਣ ਦੇ ਲੰਨਾ ਕਿਹਨੇ ਬੰਨ੍ਹਿਆ?
ਬੁੰਡ ਕੁੱਟੀ।
ਨਹੀਂ।
ਕਿਹਨੇ ਬੰਨ੍ਹਿਆ?
ਨਹੀਂ, ਫਿਰ ਇਹ ਤਾਂ ਬੰਨ੍ਹ ਲਿਆ ਤਾਂ ਛੜਾ ਛਾਂਟਾ, ਫਿਰ ਬੰਨ੍ਹ ਲਿਆ ਤਾਂ ਬੰਨ੍ਹ ਲਿਆ, ਹੈ ਹੀ ਸਹੀ।
ਅੱਛਾ।
ਤੂੰ ਭੈਣ ਦਾ ਲੰਨਾ, ਤੇਰਾ ਮੁੰਡਾ ਬਰਾਬਰ ਹੋਇਆ ਤਾਂ ਵੀ ਨਹੀਂ ਖੜਦਾ।
ਮੈਂ ਮੁੰਡੇ ਨੂੰ ਕੋਈ ਕਹਿ ਵੀ ਨਾ ਲੈ, ਇਹ ਧੱਕੀ ਜਾਵੇ ਜਿਹਦੇ ਮਰਜ਼ੀ।
ਹਾਂ, ਬਹੁਤ ਸੋਹਣੀ ਗੱਲ ਹੈ, ਦੇਖ।
ਜੇ ਆਪਾਂ ਮੁੰਡੇ ਨੂੰ ਰੋਕੀਏ ਤਾਂ ਮਾੜੀ ਗੱਲ ਆ।
ਹਾਂ।
ਇਹਨੂੰ ਖੁੱਲ੍ਹੀ ਛੁੱਟੀਆਂ ਵਾ।
ਹਾਂ, ਮੁੰਡਾ ਵੀ ਚਾਰ ਕਣਾ ਤੂੰ ਦੇਤੀ, ਚਾਰ ਮੁੰਡਾ ਦੇ ਦੂਗਾ ਇਹਨੂੰ।
ਚਲੋ।
ਹਾਂ, 2 ਸਾਲਾਂ ਤੂੰ ਹੀ ਨਿਬੜ ਜੂ, ਨਾ ਖੇਤ ਆਉਣਾ ਪਵੇ ਨਾ ਕਰਨਾ ਪਵੇ।
ਇਹ ਤਾਂ ਮੈਂ ਚੰਗਾ ਕਰੀ ਜਾਨਾ, ਜਿਹੜਾ ਕਰੀ ਜਾਨਾ, ਤੁਹਾਡੇ ਵਰਗਾ ਨਹੀਂ, ਮੈਂ ਸਾਰੀ ਨਿਗਾਹ।
ਅੱਛਾ।
ਪੜ੍ਹਿਆ ਲਿਖਿਆ ਬੰਦਾ, ਇਹ ਹੀ।
ਹਾਂ, ਹਾਂ, ਲੈ ਪੂਰਾ ਪੜ੍ਹਿਆ, ਪਿੰਡ ਸਾਰੇ ਸਹਿਰੀ ਦਿੰਦੇ ਆ ਤੇਰੀ।
ਤੁਹਾਡੇ ਵਾਂਗੂ ਨਹੀਂ ਵੀ ਵੇਚੀ ਖਾਧੀ ਬੂਟੀ।
ਤੇਰੀ ਭੈਣ ਦਾ ਫੁੱਦਾ ਖਾ ਲਈ, ਮੈਂ ਤੋੜਾ ਨਹੀਂ ਵੇਚੀ।
ਬਣਾ ਕੇ ਦਿਖਾਊਂ।
ਚੱਲ ਯਾਰ।
ਹਾਂ।
ਓ ਤਾਇਆ, ਇਹ
ਦਾ ਫੁੱਦਾ ਦੇਣਾ।
ਹੈਂ?
ਘਰ ਨੂੰ।
ਮੈਂ ਨਹੀਂ ਜਾਂਦਾ, ਮੈਂ ਤਾਂ ਆਪਦਾ ਇੱਥੇ ਆ।
ਇੱਥੇ ਹੀ ਰਹੇਗਾ।
ਇਹ ਦੁਬਾਰੇ ਸੱਦੂ।
ਆਊਗੀ।
ਕਿਹੜੀ ਸੱਦੂ ਦੁਬਾਰੇ ਯਾਰ, ਕਿਹੜੀ?
ਆ ਸਲਵਾਰ ਲੈਣ ਆਊਗੀ।
ਇੱਧਰ ਭੱਜੀ ਆ।
ਤੂੰ ਕਿਹੜੀ ਬੁੜ੍ਹੀ ਦੇਖੀ ਆ, ਮੰਨੋ ਇਹਨੂੰ?
ਲੈ, ਮੈਂ ਦੇਖੀ ਆ ਪ੍ਰੀਤੋ। ਆ ਪਈ ਆ ਸਲਵਾਰ।
ਓਏ ਸਲਵਾਰ ਨੂੰ ਤਾਂ 20 ਦਿਨ
ਓ ਪਾਲਿਆ।
ਅੱਛਾ, 20 ਦਿਨ ਹੋ ਗਏ।
ਇੱਧਰ ਭੱਜ ਗਈ, ਆਏਂ ਨਿਕਲ ਗਈ।
ਭੱਜ ਗਈ ਉਹ ਭੈਣ ਦੀ।
ਉਹ ਆਊਗੀ, ਸਲਵਾਰ ਲੈਣ ਆਊ।
ਪਹਿਲੀ ਗੱਲ ਇਹ ਬਿਆਨਾਂ ਚ ਆਏਂ ਅੜ ਜਾਏ, ਇਹ ਬੁੜ੍ਹੀ ਬੰਦਿਆਂ ਤੋਂ ਭੱਜ ਸਕਦੀ ਹੈ, ਇਹ ਫੜੀ ਨਾ ਫਿਰ ਇਹਨਾਂ ਨੇ।
ਅੱਛਾ।
ਉਹ ਕੀ ਪਤਾ ਹੁਣ।
ਅਸੀਂ ਉਹਦੋਂ ਕੀ ਲੈਣਾ, ਕੀ ਤਾਂ ਸਾਡੇ ਕੀ ਨਾਂ ਲਾ ਦੇ।
ਉਹਦਾ ਹਾਂ। ਲਵਾਊਂ ਕਦੇ ਨਾ ਕਦੇ ਤੇਰੇ ਤੇ ਬੁੰਡ ਠਕਵਾਊਂ।
ਤੂੰ ਲੌੜਾ ਪਟਾ ਦੀਂ ਮੇਰਾ।
ਦੀ ਲੈ ਲੈ
ਜਾ।
ਅਸੀਂ ਉਹਨੂੰ ਕਿਉਂ ਹੱਥ ਪਾਉਂਦੇ ਆ?
ਇਹ ਜਿਹਾ ਦਬਾਊਂ।
ਅੱਛਾ।
ਵੀ ਤੇਰੇ ਨਿਕਲ ਨਾ ਸਕੇ।
ਹਾਂ, ਤੂੰ ਆਹ ਲੌੜਾ ਨਾ ਪਟਾ ਦੀਂ।
ਜਿਉਂਦਾ ਇਹ।
ਕਈ ਐਵੇਂ ਮਾਰੀ ਜਾਂਦਾ ਯਾਰ।
ਹਾਂ, ਭੈਣ ਦੀ ਫੁੱਦੀ।
ਸੀ, ਕਹਿੰਦੀ ਚੰਦ ਪਰਵਾਹ ਨਾ ਮੰਨੀਂ।
ਅੱਛਾ, ਹਾਂ, ਪਰਵਾਹ ਕਿਉਂ ਮੰਨਣੀ ਹੈ?
ਬੁੰਡ ਦਾ ਆਲਾ ਕਹਿੰਦੀ ਮੈਂ ਬਣਾਊਂ।
ਹੁਣ ਰੋਟੀਆਂ ਵੀ ਉਸੇ ਤੋਂ ਖਾ ਲਈਂ।
ਹਾਂ।
ਜਿਹੜੀ ਆ ਲਿਆਂਦੀ ਸੀ।
ਘਰੇ ਨਾ ਹੱਥ ਨੇ ਵੜਨ ਦੇ ਯਾਰ।
ਅਸੀਂ ਵੜਨ ਨਹੀਂ ਦਿੰਦੇ।
ਵੜਨ ਹੀ ਨਾ ਦੇ।
ਤੂੰ ਆ ਜੀਂ ਘਰੇ, ਆ ਜੀਂ।
ਘਰੇ ਆ
ਆ ਜੀਂ। ਆ ਜਾ, ਹੁਣੀ ਆ ਜਾ।
ਜਿਉਂਦਾ ਜਿਉਂਦਾ ਘਰ ਦਾ ਮਾਲਕ।
ਹਾਂ।
ਫੁੱਦੀ ਦੀ ਮਾਂ ਦੀ ਚਿੜੀ ਨਹੀਂ।
ਭੈਣ ਚੋ ਤੁਸੀਂ ਤਾਇਆ ਭਤੀਜਾ ਸਿੱਟ ਲਓ, ਮੈਂ ਤਾਂ ਕਹਿਣਾ।
ਹਾਂ।
ਲੌੜਾ ਫੜਦੇ ਨੇ ਤਾਇਆ ਨੇ ਭਤੀਜਾ।
ਦੇਖ, ਸੰਗ ਮੰਨਦਾ ਦੇਖ।
ਕਾਹਨੂੰ ਮੰਨਦਾ, ਤੇ ਸੰਗ ਲਾਹਤੀ ਭੈਣ।
ਚੱਲ ਯਾਰ ਤਾਇਆ।
ਭੈਣ ਦਾ ਫੁੱਦਾ ਦੇਣਾ।